ਸਟਾਰਟਿੰਗ ਮੇਰਾ ਇਰਾਦਾ ਸੀ ਕੁੜੀਆਂ ਚਾਰੇ ਹੋ ਜਾਣਗੀਆਂ ਇਕੱਠੀਆਂ, ਮੁੰਡੇ ਇਕੱਠੇ ਹੋ ਜਾਂਦੇ ਆ। ਕੈਰਾਵੇਨਾਂ ਲੱਗੀਆਂ ਹੋਈਆਂ ਤੇ ਬਾਰਿਸ਼ ਹੋ ਰਹੀ ਬਹੁਤ ਜ਼ਿਆਦੇ। ਹੁਣ ਸਾਡਾ ਪੰਗਾ ਇਹ ਪੈ ਗਿਆ, ਹੁਣ ਬਾਰਿਸ਼ ਦੇ ਵਿੱਚ ਆਪਾਂ ਨੂੰ ਇੱਥੇ ਲਾਉਣਾ ਪੈਣਾ ਟੈਂਟ।
ਸਾਰੇ ਲੱਗੇ ਹੋਏ ਨੇ ਪੂਰਾ ਹਾਰਡ ਵਰਕ ਕਰਨ।
ਰੋਹਿਤ, ਜੇ ਉੱਤੇ ਸ਼ੈੱਡ ਪਾਉਣਾ ਪਹਿਲਾਂ ਪਾ ਸਕਦੇ ਆ।
ਆ ਸਾਡੇ ਵਰਕਰ ਬਹੁਤ ਹਾਰਡਲੀ ਮਿਹਨਤ ਕਰ ਰਹੇ ਨੇ ਆਪਣੀ। ਸਿਮਰ ਮਾਊ ਬਣਿਆ ਹੋਇਆ, ਮਾਊ ਦੋ ਬੰਦੇ ਵਾਲਾ ਹੁੰਦਾ ਨਿੱਕਾ ਆ।
ਯਾਰ ਇਹ ਫੂਡ ਲਈ ਆ ਨਾ ਇਹ।
ਇਹ ਫੂਡ ਲਈ ਹੈ ਨਾ, ਇਹ ਚ ਫੂਡ ਰੱਖਾਂਗੇ ਸਾਰਾ।
ਠੰਡ ਲੱਗਦੀ, ਪਾ ਲਓ ਕੁਛ। ਆ ਲਾਤੀ ਆਪਾਂ ਅੱਗ, ਆਹਾ ਹਾ ਹਾ ਹਾ।
ਉਹ ਕਹਿੰਦਾ ਅਸੀਂ ਲੁੱਚੀ ਬਹੁਤ ਬੋਲਦੇ ਹਾਂ। ਮੈਂ ਕਹਿੰਦਾ ਤਿੰਨ ਵਜੇ ਉੱਠਣਾ ਸਵੇਰੇ।
ਪਹਿਲਾਂ ਤਾਂ ਯਾਰ ਸਾਰੇ ਜਣੇ ਕੁਲਚੇ ਦਾ ਦੱਸਦਾ, ਕੁਲਚਾ ਵਧੀਆ ਬਣਿਆ ਸੀ। ਨਹੀਂ ਨਹੀਂ, ਹਰੇਕ ਫੂਡ ਦੀ ਤਾਰੀਫ ਕਰਨੀ ਆਪਾਂ। ਕੁਲਚਾ ਪਹਿਲਾਂ ਆਪਾਂ ਖਾ ਰਹੇ ਹਾਂ। ਆ ਨਿੱਕ ਨੇ ਤਾਂ ਬਹੁਤ ਤਾਰੀਫ ਕਰਤੀ, ਤਾਂ ਹੀ ਤਿੰਨ ਖਾ ਗਿਆ ਕੱਲਾ। ਤੀਜਾ ਖਾਂਦਾ ਮੈਂ ਸਵੇਰੇ।
ਮੈਂ ਤਾਂ ਬੜਾ ਕੁਝ ਲਿਆਇਆ, ਖਾਣ ਵਾਲੇ ਫੜੋ।
ਪੀਨਟ ਬਟਰ,
ਪੀਨਟ ਬਟਰ ਦਾ ਐਡਾ ਡੱਬਾ, ਰਾਈਸ ਕੇਕ, ਕੇਲੇ।
ਹਾਂ ਬਾਈ ਲੱਸੀ ਲੈ ਕੇ ਆਇਆ।
ਬੜਾ ਘੈਂਟ ਗਾਣਾ ਹੈ। ਮਦਰ ਵਧੀਆ ਨਾ ਰੋਮੀ ਗਿੱਲ।
ਚੇਤੇ ਕਰਕੇ ਹਾਂ ਦੀਏ।
ਭਾਵੇਂ ਮੇਰਾ ਅੱਧਾ ਅੱਧਾ ਸਾੜ ਦੇ ਕੋਈ ਚੱਕਰ ਨਹੀਂਗਾ, ਪਰ ਮੈਨੂੰ ਵਧੀਆ ਕੁੱਕ
ਵੇਟ ਕਰਨੀ ਪੈਣੀ ਥੋੜੀ ਜਿਹੀ।
ਹਾਂ, ਪਰ ਵਧੀਆ ਕੁੱਕ ਹੋਣਾ ਚਾਹੀਦਾ।
ਚਾਹੀਦਾ।
ਇੰਡੀਆ ਨਹੀਂ ਹੁੰਦੀ ਕੈਂਪ।
ਇੰਡੀਆ ਹੁੰਦੀ ਆ ਬਟ ਆਪਣੇ ਐਦਾਂ ਦੀ ਨਹੀਂ ਕਰਦੇ। ਸੁਣ ਲਿਆ ਚਿੰਕੀ ਦੇ ਪਾਪਾ?
ਇਹ ਵਲੌਗ 'ਚ ਸੀਗਾ।
ਇਹਨੇ ਬਲੇਗ ਨਹੀਂ ਪਾ।
ਦੇਖ ਦਿਲ ਮਾਰਾ ਆ।
ਅੱਛਾ ਅੱਛਾ, ਹਾਂ, ਹਲ ਇੱਟ ਵੀ ਨਹੀਂ ਹੈਗੀ, ਇੱਟ ਵੀ ਨਹੀਂ ਹੈਗੀ।
ਓਏ ਇਹ ਨਹੀਂ
ਮੇਰੇ ਕੋ ਪਤਾ ਹੀ ਨਹੀਂ ਆਈ ਚੱਲਣਾ ਪੈਣਾ ਮੈਂ।
ਹੁਣ ਸੀਮਟ ਵੀ ਪਾ ਦੇ।
ਦੋ ਲੌਂਗ ਵੱਧ ਪਾ ਲਈ।
ਜਿਹੜਾ ਹਾਰਿਆ ਚਾਹ ਚ ਕੇਲਾ ਵੀ ਹੋ ਗਿਆ।
ਨਹੀਂ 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 ਨਹੀਂ,
ਜਿਹੜਾ ਹਾਰ ਗਿਆ ਚਾਹ ਚ ਕੇਲਾ ਵੀ ਹੋ ਗਿਆ।
ਇਹ ਅਗਲੀ ਸ਼ਰਤ ਹੈ, ਇਹ ਅਗਲੀ।
ਹਿੱਲੋ ਨਾ ਹਿੱਲੋ।
ਗਾਇਸ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਫਿਰ ਤੋਂ ਸਵਾਗਤ ਆ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਕੈਂਪਿੰਗ ਕਰਨ ਦੇ ਲਈ, ਤੇ ਆਪਾਂ ਇਸ ਵਕਤ ਹੈਗੇ ਆਸਟ੍ਰੇਲੀਆ ਦੇ ਵਿੱਚ, ਤੇ ਆਪਾਂ ਜਾ ਰਹੇ ਹਾਂ ਤਿੰਨ ਦਿਨ ਲਈ ਕੈਂਪਿੰਗ ਕਰਨ ਲਈ ਜਾ ਰਹੇ ਹਾਂ। ਤੇ ਤੁਹਾਨੂੰ ਇਸ ਵਲੌਗ 'ਚ ਆਪਾਂ ਵਿਖਾਵਾਂਗੇ ਕਿ ਆਸਟ੍ਰੇਲੀਆ ਦੇ ਵਿੱਚ ਆਪਾਂ ਕੈਂਪਿੰਗ ਕਿੱਦਾਂ ਕਰਦੇ ਹਾਂ। ਔਰ ਆਪਾਂ ਜਾ ਰਹੇ ਹਾਂ ਟੋਟਲ ਅੱਠ ਬੰਦੇ ਜਾ ਰਹੇ ਹਾਂ ਆਪਾਂ, ਚਾਰ ਹੋ ਗਈਆਂ ਕੁੜੀਆਂ, ਚਾਰ ਮੁੰਡੇ। ਤੇ ਆਪਣੀ ਗੱਡੀ ਗੁੱਡੀ ਮੇਰੀ ਆ ਹੋਈ ਪਈ ਆ ਰੈਡੀ ਲਗਭਗ, ਤੇ ਆਪਾਂ ਸਮਾਨ ਸਮੂਨ ਸਾਰਾ ਕਰਦੇ ਆ ਪੈਕ। ਆਪਣਾ ਆਪਾਂ ਕੀ ਕਰ ਰਹੇ ਆ, ਆਪਾਂ ਦੋ ਗੱਡੀਆਂ ਲੈ ਕੇ ਜਾ ਰਹੇ ਹਾਂ, ਠੀਕ ਆ। ਇੱਕ ਲੈ ਕੇ ਜਾ ਰਹੇ ਨਰਦੀਪ ਵਾਲੀ ਗੱਡੀ, ਇੱਕ ਦੋਸਤ ਆਉਂਦਾ ਪਿਆ ਵਾ, ਇੱਕ ਆਪਾਂ ਉਹਦੀ ਗੱਡੀ ਲੈ ਕੇ ਜਾਣੀ ਆ। ਤੇ ਅੱਜ ਮੌਸਮ ਬਾਰਿਸ਼ ਪੈਣ ਲੱਗ ਗਈ ਆ, ਸਾਨੂੰ ਡਰ ਲੱਗਦਾ ਪਿਆ ਵਾ ਕਿ ਜਿੱਥੇ ਅਸੀਂ ਜਾਣਾ ਵਾ ਉੱਥੇ ਬਹੁਤ ਜ਼ਿਆਦਾ ਬਾਰਿਸ਼ ਨਾ ਪੈਂਦੀ ਪਈ ਹੋਵੇ। ਤੇ ਆਪਣਾ ਨਾ ਸਮਾਨ ਆਪਣੇ ਕੋਲ ਸਾਰਾ ਹੈਗਾ ਵਾ ਕੈਂਪਿੰਗ ਦਾ, ਟੈਂਟ, ਕੁਰਸੀਆਂ, ਬਾਕੀ ਜੋ ਵੀ ਹੁੰਦਾ ਗੈਸ ਗੂਸ ਸਾਰਾ ਕੁਝ ਆਪਾਂ ਨਾਲ ਆਪਦੇ ਲੈ ਕੇ ਜਾ ਰਹੇ ਹਾਂ। ਤੇ ਇਹ ਗੱਡੀ 'ਚ ਆਪਾਂ ਕਰਾਂਗੇ, ਲੱਦਾਂਗੇ ਪੂਰਾ ਫੁੱਲ, ਤੇ ਫਿਰ ਦੂਜੀ ਗੱਡੀ ਵੀ ਜਿਹੜੀ ਆਉਂਦੀ ਪਈ ਉਹਦੇ ਵਿੱਚ ਵੀ ਕਰਦੇ ਹਾਂ। ਆ ਬਈ ਸਾਰਿਆਂ ਨੂੰ ਮਿਲ ਲਓ ਜਿਹੜੇ ਜਿਹੜੇ ਹੈਗੇ ਆ। Rohit, hello Rohit, bye bye. Raveena, ਨਿੱਕ, ਭਰਜਾਈ, ਨਰਦੀਪ। ਆਪਣਾ ਰਹਿ ਗਿਆ ਇੱਕ ਛੋਟਾ ਰਹਿ ਗਿਆ, ਉਹਨੂੰ ਆਪਾਂ ਉੱਥੋਂ ਪਿਕ ਕਰਦੇ ਹਾਂ ਹੁਣ। ਤੇ ਲਗਭਗ ਆਪਣਾ ਸਮਾਨ ਹੋ ਗਿਆ ਵਾ ਰੈਡੀ। ਤੇ ਸਮਾਨ ਦਾ ਆਪਣੇ ਵਿੱਚ ਦੋਵੇਂ ਗੱਡੀਆਂ ਹੋ ਗਈਆਂ ਫੁੱਲ ਹੋ ਗਈਆਂ ਵਾ। ਆਪਾਂ ਲੈ ਕੇ ਜਾ ਰਹੇ ਹਾਂ, ਦੋ ਗੱਡੀਆਂ ਲੈ ਕੇ ਜਾ ਰਹੇ ਹਾਂ। ਇੱਕ ਗੱਡੀ ਆਪਣੀ ਜਾ ਰਹੀ ਆਹ ਲਈ ਲੱਦੀ ਗਈ ਹੈ ਵੀ, ਇੱਕ ਲੈ ਕੇ ਜਾ ਰਹੇ ਹਾਂ ਆਪਾਂ ਆਹ ਲਈ ਗੱਡੀ, ਠੀਕ ਆ। ਤੇ ਆ ਬਾਕੀ ਗੱਡੀਆਂ ਆਪਾਂ ਲਾਉਂਦੇ ਘਰੇ। ਆਪਾਂ ਗਾਇਸ ਜਿੱਥੇ ਜਾ ਰਹੇ ਹਾਂ ਉਹ ਜਗ੍ਹਾ ਹੈਗੀ ਇੱਥੋਂ ਤਿੰਨ ਸੌ ਕਿਲੋਮੀਟਰ ਦੂਰ ਆ, ਠੀਕ ਆ। ਤਿੰਨ ਸੌ ਕਿਲੋਮੀਟਰ ਤੇ ਜਾ ਰਹੇ ਹਾਂ, ਤਿੰਨ ਸੌ ਸਾਢੇ ਤਿੰਨ ਸੌ ਕਿਲੋਮੀਟਰ ਆ। ਆਪਾਂ ਨੂੰ ਉੱਥੇ ਜਾਣ ਤੇ ਲੱਗੂਗਾ ਅਰਾਊਂਡ ਤਿੰਨ ਚਾਰ ਘੰਟੇ ਲੱਗ ਜਾਣੇ ਆ। ਤੇ ਆਪਣੀ ਉੱਥੇ ਬੁਕਿੰਗ ਆਲਰੇਡੀ ਹੋਈ ਹੋਈ ਆ, ਤੇ ਆਪਾਂ ਉੱਥੇ ਜਾ ਕੇ ਲਾਵਾਂਗੇ ਟੈਂਟ ਟੁੰਟ ਲਾਵਾਂਗੇ। ਚਲੋ ਬਈ ਚਲੀਏ ਫਿਰ, ਕੱਢਿਆ ਸਮਾਨ ਨਹੀਂ ਆਪਦਾ, ਰੱਖ ਫਿਰ ਸਮਾਨ ਬਸ, ਹੋਰ ਬਸ ਆਲ ਗੁੱਡ ਡਨ।
ਛਤਰੀ ਨਹੀਂ ਰਹਿਣ ਦੇ, ਅਸੀਂ ਰੱਖ ਲਈਆਂ ਬਥੇਰੀਆਂ, ਰੱਖ ਲਈਆਂ ਛਤਰੀਆਂ। ਹੂੰ ਤਿੰਨ ਚਾਰ ਛਤਰੀਆਂ ਹੋ ਗਈਆਂ। ਉਧਰੋਂ ਮਣੀ ਨੇ ਵੀ ਲਿਆਉਣਾ। ਇੱਕ ਮਿੰਟ ਤੂੰ ਐਂ ਕਰ, ਪਰਾਂ ਰੱਖ, ਗਿੱਲਾ ਹੋਊਗਾ, ਇੱਥੇ ਰੱਖ, ਇੱਕ ਸਾਈਡ ਤੇ ਰੱਖ, ਡਿੱਗੀ ਖੋਲ ਦੇ ਫਿਰ। ਰੋਹਿਤ ਖੋਲ ਫਿਰ, ਗੱਡੀ ਰੱਖੀਏ ਕਾਹ ਚ ਰੱਖਾਂਗੇ। ਆਹ ਰੱਖਣਾ ਬੈਗ ਵੱਡਾ ਲਾ ਗਿਆ। ਆਹ ਦੇਖ ਲਓ, ਫੁੱਲ ਹੋ ਗਈਆਂ ਸਾਡੀ ਗੱਡੀ।
ਚਾਹ ਤਾਂ ਐਂ ਕਰਦੇ ਆ ਨਾ।
ਥੋੜਾ ਜਿਹਾ ਨਾ ਕੋਈ ਇਹੋ ਜਿਹਾ ਸਮਾਨ ਜਿਹੜਾ ਪੈਰਾਂ 'ਚ ਰੱਖ ਸਕਦੇ ਆ ਨਾ, ਕੱਢ ਲਓ।
ਯਾਰ ਇਹ ਬੈਗ, ਉਹ ਵਾਲਾ ਬੈਗ ਨਾ, ਉਹ ਗੱਬੇ ਆਏ ਆ ਜਾਣਾ।
ਹਾਂ, ਸਟਾਰਟਿੰਗ ਮੇਰਾ ਇਰਾਦਾ ਸੀ ਕੁੜੀਆਂ ਚਾਰੇ ਹੋ ਜਾਣਗੀਆਂ ਇਕੱਠੀਆਂ, ਮੁੰਡੇ ਇਕੱਠੇ ਹੋ ਜਾਂਦੇ ਆ, ਤੇ ਘੰਟੇ ਕੁ ਬਾਅਦ ਫਿਰ ਕਰ ਲਾਂਗੇ ਸਵੈਪ। ਤੁਸੀਂ ਕੁੜੀਆਂ ਇਕੱਠੀਆਂ ਹੋ ਜਾਓ, ਅਸੀਂ ਚਾਰੇ ਮੁੰਡੇ ਇਕੱਠੇ ਹੋਏ ਨੇ। ਲੋ ਗਾਇਜ਼, ਆਪਾਂ ਹੁਣ ਨਿਕਲਦੇ ਇੱਧਰੋਂ ਤੇ ਆਪਾਂ ਹੁਣ ਪਹਿਲਾਂ ਛੋਟੇ ਨੂੰ ਪਿਕ ਕਰਦੇ ਆ, ਤੇ ਉਹਦਾ ਘਰ ਇੱਥੇ ਦੋ ਤਿੰਨ ਕਿਲੋਮੀਟਰ ਦੀ ਆ, ਉਹਨੂੰ ਪਿਕ ਕਰਕੇ ਤੇ ਫਿਰ ਆਪਾਂ ਚੱਲਦੇ ਇੱਧਰੋਂ ਸਿੱਧਾ, ਤੇ ਰਾਹ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਵਿਖਾਵਾਂਗੇ ਵਲੌਗ, ਤੇ ਨਾਲੇ ਕੈਂਪਿੰਗ ਕਿੱਦਾਂ ਕਰਦੇ ਆਸਟ੍ਰੇਲੀਆ ਦੇ ਵਿੱਚ ਕੈਂਪਿੰਗ, ਤੁਹਾਨੂੰ ਐਕਸਪੀਰੀਅੰਸ ਹੋ ਜਾਊਗਾ। ਅਗਰ ਤੁਸੀਂ ਵੀ ਕਦੇ ਕਰਨੀ ਹੋਈ ਤਾਂ ਤੁਹਾਨੂੰ ਵੀ ਪਤਾ ਲੱਗ ਜਾਊਗਾ। ਬਾਕੀ ਜਿਹੜੇ ਇੰਡੀਆ ਬੈਠੇ ਆ ਉਹ ਵੈਸੇ ਵੇਖੋ ਕਿ ਆਸਟ੍ਰੇਲੀਆ ਕਿੱਦਾਂ ਦਾ ਲੱਗਦਾ ਵਾ, ਠੀਕ ਆ। ਲਓ ਰੱਬ ਦਾ ਨਾਮ। ਆ ਚੌਥਾ ਮੁੰਡਾ ਰਹਿ ਗਿਆ ਸੀ, ਇਹ ਵੀ ਆ ਗਿਆ। ਤੇ ਹੁਣ ਆਪਾਂ ਨਿਕਲੀਏ ਇੱਥੋਂ। ਆਪਣੀ ਵਾਟ ਇੱਥੋਂ ਹੈਗੀ ਆ ਦੋ ਘੰਟੇ ਦੀ, ਤੇ ਗਾਣੇ ਚੱਲਦੇ ਪਏ sidhu moosewala ਦੇ। ਚਲੋ ਬਾਈ ਨਿਕਲੀਏ ਫਿਰ।
ਖੜਦਾ ਪਵਾ ਲੈਂਦੇ ਆ ਗਿਆ।
ਓਕੇ,
ਦੇਖੋ ਦੋ ਕੁਲਚੇ ਮੈਨੂੰ ਫੜਾਏ।
ਬਾਰਬੀਕਿਊ ਉੱਥੇ ਕਿੱਥੇ ਲੱਭਾਂਗੇ ਹੁਣ? ਤੂੰ ਕੁਲਚੇ ਖਾਣੇ ਨਾਲ ਹੁਣ ਤੁਸੀਂ?
ਉਹ ਦੇਣ ਲਗਾ।
ਚੱਲ ਦੇ ਦੇ ਉਹਨਾਂ ਨੂੰ। ਆ ਆਪਾਂ ਲਿਆਂਦੇ ਕੁਲਚੇ ਨਾਲ ਬਣਾ ਕੇ, ਕੁਲਚੇ ਦੇ ਨਾਲ ਹੋਰ ਪੈਟੀਆਂ ਪੂਟੀਆਂ। ਫਿਲਹਾਲ ਆਪਾਂ ਹੁਣ ਇੱਕ ਵਾਰੀ ਇੱਥੇ ਪੰਪ ਤੇ ਫੇਰ ਰੁਕ ਗਏ ਆ। ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਗਾਈਜ਼, ਤੇ ਹੁਣ ਭੁੱਖ ਲੱਗੀ ਸਾਰਿਆਂ ਨੂੰ। ਸਵੇਰ ਦਾ ਹੁਣ ਇੱਕ ਵਾਰੀ ਬ੍ਰੇਕਫਾਸਟ ਦਾ ਸੀਗਾ ਥੋੜਾ ਜਿਹਾ, ਸਾਰਿਆਂ ਨੂੰ ਇੱਕ ਇੱਕ ਕੁਲਚਾ ਦਿੱਤਾ ਵਾ। ਐ ਕਰੋ ਅੱਧਾ ਅੱਧਾ ਖਾ ਲਓ ਇੱਕ ਵਾਰੀ, ਕਿ ਐਂ ਖਾਣਾ ਹਨਾ, ਦੋ ਬਾਅਦ ਚ ਖਾ ਲਾਂਗੇ ਨਾ।
ਹਾਂ, ਮੈਂ ਮੈਂ ਉਹਨੂੰ ਦੋ ਮੈਂ ਉਹਨੂੰ ਦੋ ਹੀ ਦੇ ਕੇ ਆਇਆ ਵਾਂ, ਅਸੀਂ ਸ਼ੇਅਰ ਸ਼ੇਅਰ ਕਰ ਲਾਂਗੇ। ਮੈਂ ਗਰਮ ਘੈਂਟ ਲੱਗਣੀ ਜ਼ਿਆਦਾ।
ਗਰਮ ਘੈਂਟ ਵੱਧ ਲੱਗਣੀ।
ਇਹਨਾਂ ਨੂੰ
ਠੀਕ ਬਣਿਆ ਬਣੀ ਵੈਸੇ?
ਬਹੁਤ ਵਧੀਆ।
ਹਾਂ ਸਹੀ ਹੈ ਨਾ?
ਗਰਮ ਦਾ ਬਹੁਤ ਫਿਰ ਬੜਾ।
ਸੇਬ ਲੈ ਲਾਂਗੇ। ਦੱਸ ਦਿਓ ਕਿੱਥੋਂ ਲੈਣੀ ਆ, ਲੈ ਲਾਂਗੇ। ਜਿਮ ਕਿਡ ਜਾ ਰਹੇ ਆ ਆਪਾਂ। ਸੇਬ ਲੈ ਲਾਂਗੇ। ਕਿੱਥੋਂ ਲੈਣੀ ਆ? ਜਿਮ ਕਿੱਡ ਤੋਂ ਲੈ ਲਾਂਗੇ। ਜਿਮ ਕਿਡ ਕੋਈ ਵੀ। ਹਰਮਨ ਘੁਮਾ ਕੇ ਲਾਓ ਗਾਣਾ। ਗਾਣਾ ਉਹ ਲਾਓ ਨਾ ਜਿਹੜਾ ਮੇਰੀ ਹਾਂ ਥੋੜਾ ਮੇਰੀ ਘੁਮਾ ਕੇ ਲਾਓ। ਅਸੀਂ ਅਸੀਂ ਸਟਾਰਟਿੰਗ ਤੋਂ ਲੱਗ ਹੀ ਆ ਰਹੇ ਆ, ਬॉयਜ਼ ਆਪਣਾ ਫਨ ਕਰ ਰਹੇ ਆ ਆਪਣਾ ਸੈਪਰੇਟ।
ਗਾਈਜ਼ ਆਪਾਂ ਪਹੁੰਚ ਗਏ ਆਪਦੀ ਸਾਈਟ ਦੇ ਉੱਤੇ। ਆਹ ਦੇਖ ਲਓ ਪਹਿਲਾਂ ਤਾਂ ਕੀ ਹੋ ਰਿਹਾ, ਸਾਰੇ ਬੈਗ ਥੱਲੇ ਸਿੱਟਤੇ ਆ। ਗਾਈਜ਼ ਆਪਣੀ ਸਾਈਟ ਆਹ ਵਾਲੀ ਸਾਈਟ ਆ, ਠੀਕ ਆ। ਆਹ ਦੇਖ ਲਓ ਕੈਰਾਵੇਨਾਂ ਲੱਗੀਆਂ ਹੋਈਆਂ ਤੇ ਬਾਰਿਸ਼ ਹੋ ਰਹੀ ਬਹੁਤ ਜ਼ਿਆਦੇ। ਹੁਣ ਸਾਡਾ ਪੰਗਾ ਇਹ ਪੈ ਗਿਆ, ਹੁਣ ਬਾਰਿਸ਼ ਦੇ ਵਿੱਚ ਆਪਾਂ ਨੂੰ ਇੱਥੇ ਲਾਉਣਾ ਪੈਣਾ ਟੈਂਟ, ਤੇ ਟਾਈਮ ਹੋ ਗਿਆ ਅਰਾਊਂਡ ਚਾਰ ਚਾਰ ਵਜੇ ਹਲੇ ਵੈਸੇ ਤਾਂ, ਤੇ ਪਰ ਹੁਣ ਟੈਂਟ ਲਾਉਣਾ ਸਾਨੂੰ ਜ਼ਰੂਰੀ ਆ। ਜੇ ਟੈਂਟ ਨਾ ਲੱਗਾ ਨਾ ਕੰਮ ਖਰਾਬ ਹੋ ਜੂ, ਹਨੇਰਾ ਹੋ ਜਾਣਾ ਵਾ ਫਿਰ, ਕਿਉਂਕਿ ਦਿਨ ਜਲਦੀ ਛਿਪ ਜਾਣਾ, ਠੰਡ ਦੇ ਦਿਨ ਚੱਲਦੇ ਪਏ। ਤੇ ਆਪਣੇ ਕੋਲੇ ਹੁਣ ਸਮਾਨ ਸਮੂਨ ਆਪਾਂ ਇੱਕ ਵਾਰੀ ਕੱਢਦੇ ਆ, ਤੇ ਸਾਡੇ ਕੋਲ ਹੈਗੇ ਰੇਨਕੋਟ ਹੈਗੇ ਆ, ਤੇ ਰੇਨਕੋਟ ਕੱਢ ਕੇ ਤੇ ਪਾਉਂਦੇ ਆ ਤੇ ਕਰਦੇ ਹਾਂ। Baby how was is good?
Yo! Yes, having fun.
How's girls?
Hi.
ਸਹੀ ਹੈ।
Hello. Yo!
ਆ ਦੇਖ, ਆ ਆਈਆਂ ਰੂਫ ਰੂਫ ਓਪਨ ਕਰਕੇ ਆਦੀਆਂ।
ਯਾ
ਆ Aussie travel couple ਮਾਈਟ।
ਅਗਲੀ ਵਾਰ ਅਸੀਂ ਰੂਮ ਬੁੱਕ ਕਰਾਉਣ ਜੋਗੇ ਹੋਈਏ।
ਬੀਬੀ, ਆਪਣਾ ਰੇਨਕੋਟ ਕਿੱਥੇ ਆ? ਰੇਨਕੋਟ ਕਿੱਥੇ ਆ ਆਪਣਾ?
ਬਲੂ ਵਾਲੇ ਵਿੱਚ।
ਆ ਖੋਲੋ ਇੱਕ ਜਣਾ ਬੂਆ।
ਹਾਏ ਬੇਬੀ, ਕਹਿੰਦੀ ਬੰਦ ਕਰ ਦੇ।
ਇੱਥੇ ਬੈਗ ਪਿਆ, ਬਲੂ ਬੈਗ,
ਸਾਡੇ ਚਾਈਲਡ ਲੋਕ ਲੱਗੇ ਹੋਏ। ਲੱਗਿਆ ਹੋਇਆ ਲੋ।
ਬਲੂ ਬੈਗ ਪਿਆ ਹੋਣਾ ਥੱਲੇ ਪੈਰਾਂ 'ਚ।
ਇਹ ਵਾਲਾ ਐ ਨਹੀਂ ਪਹੁੰਚਣਾ, ਇੱਕ ਫੈਮਿਲੀ ਦੇ ਚਾਰ ਬੰਦੇ ਆ ਤੇ ਕੁੱਟ ਦਾਂਗੇ ਤੈਨੂੰ। ਲਾਈ ਆ ਲੈ ਕੇ ਜਾਓ ਅੰਦਰ।
ਅੰਦਰ ਗੰਦੇ ਪੈਰ ਨਾ ਲੈ ਕੇ ਜਾਇਓ ਪਲੀਜ਼।
ਨਹੀਂ, ਡਾਈਸਨ ਕਿੱਥੇ ਆ?
ਗੰਦੇ ਨਹੀਂ ਹੈਗੇ ਪੈਰ।
ਵੇਖ ਵੀਡੀਓ ਗਾਇਜ਼, ਆਪਣਾ ਇੰਨਾ ਕੁ ਹੋ ਗਿਆ ਵਾ ਤੇ ਬਾਕੀ ਹੌਲੀ ਹੌਲੀ ਕਰਦੇ ਪਏ ਆ, ਕੋਈ ਨਾ ਤੁਸੀਂ ਵੇਖੀ ਚੱਲੋ।
ਕਾਲਾ ਆ ਰਹੇ ਸਾਰੇ। ਆ ਇੱਧਰ ਇੱਧਰ ਇੱਧਰ। ਯੋ, ਆ ਰਿਹਾ ਟੈਂਟ ਸਾਡਾ।
ਮੀਂਹ ਹਟ ਗਿਆ ਵਾ ਫਿਲਹਾਲ ਦੀ ਘੜੀ।
ਸਾਰੇ ਲੱਗੇ ਹੋਏ ਨੇ ਪੂਰਾ ਹਾਰਡ ਵਰਕ ਕਰਨ।
ਰੋਹਿਤ, ਜੇ ਉੱਤੇ ਸ਼ੈੱਡ ਪਾਉਣਾ ਪਹਿਲਾਂ ਪਾ ਸਕਦੇ ਆ, ਠੀਕ ਆ? ਇਹ ਫਾਈਨਲ ਲੁੱਕ ਇਹੀ ਹੋਣੀ ਆ ਆਪਣੀ, ਠੀਕ ਆ?
ਸ਼ੈੱਡ ਪਾ ਰਹੇ ਆ ਸਾਰੇ। ਇੱਥੇ ਆਪਾਂ ਰਾਤੀ ਰੁਕਣਾ ਹੈ।
ਇਹ ਫਾਈਨਲ ਲੁੱਕ ਆਪਣੀ ਇਹ ਆ।
ਫਾਇਰ ਪਿਟ ਵੀ ਲਾਵਾਂਗੇ ਆਪਾਂ। ਥੋੜਾ ਜਿਹਾ ਮੀਂਹ ਪੈ ਰਿਹਾ, ਬਟ it's okay, ਹੋ ਸਕਦਾ ਮੈਨੇਜ ਹੋ ਜੇ।
ਅੰਦਰ ਪਾਣੀ ਜਾ ਰਿਹਾ ਵੇ।
ਮੀਂਹ ਆ ਗਿਆ, ਮੀਂਹ ਆ ਗਿਆ। ਆ ਸਾਡੇ ਵਰਕਰ ਬਹੁਤ ਹਾਰਡਲੀ ਮਿਹਨਤ ਕਰ ਰਹੇ ਨੇ ਆਪਣੀ।
ਚਲਾ ਆ ਆ ਝਾੜ ਦੋ ਨਾ ਪਹਿਲਾਂ।
ਰੋਹਿਤ, ਕਰੋ ਹੈਲੋ।
ਹੈਲੋ। ਲੱਗ ਗਈਆਂ
ਆ ਨਹੀਂ ਨਹੀਂ, ਇੱਧਰ ਨੂੰ ਮੂੰਹ ਕਰਕੇ ਪਤਾ ਲੱਗੇ ਨਾ ਹਾਰਡ ਵਰਕਿੰਗ ਬੰਦੇ। ਮੀਂਹ ਆ ਗਿਆ ਫਿਰ। It's okay, it's okay.
ਇਹ ਇੱਧਰ ਹੋਣੀ ਕਿੱਲੀਆਂ ਲੱਗਣਗੀਆਂ ਬਾਹਰ।
ਆ ਸਾਰੇ ਇੱਧਰ ਸਾਰੇ ਚਿੱਲ ਮਾਰ ਰਹੇ ਆ, ਖਾ ਰਹੇ ਆ ਡੋਰੀਟੋਸ। ਗੱਡੀਆਂ ਬੰਦ ਕਰ ਦੋ, ਨਹੀਂ ਤਾਂ ਆਪਾਂ ਨੂੰ ਜੰਪ ਲੀਡਰ ਨਾਲ ਸਟਾਰਟ ਕਰਨੀਆਂ ਪੈਣੀਆਂ। ਤੇ ਆ ਸਾਰਾ ਆਪਣਾ ਕੈਂਪਿੰਗ ਸਾਈਟ ਹੈ ਵਾਲੀ। ਅਸੀਂ ਦੋ ਸਾਈਟਸ ਬੁੱਕ ਕੀਤੀਆਂ ਸੀਗੀਆਂ। ਆ ਰਹੀਆਂ ਦੋ ਸਾਈਟਸ ਸਾਡੀਆਂ। ਇਹ ਅੰਦਰ ਇਹ ਡੋਰੀਟੋਸ ਚੱਲ ਰਿਹਾ, ਠੀਕ ਹੈ।
ਰਵੀਨਾ ਪੈਨ,
ਰਵੀਨਾ ਭੈਣ ਆਏ ਅੰਦਰ, ਅਸੀਂ ਚਿੱਲ ਮਾਰ ਰਹੇ ਆ ਸਾਰੇ।
ਰਵੀਨਾ ਪੈਨ।
ਉਹ ਅਸੀਂ ਸਾਡੇ ਚਿੱਲ ਮਾਰਦੇ, ਉਹ ਅਸੀਂ ਮੋਰ ਚਿੱਲ ਮਾਰਦੇ। ਤੂੰ ਤਾਂ ਜਿੱਪ ਲਾਤੀ, ਹੁਣ ਬਾਹਰ ਕਿਵੇਂ ਆਵਾਂ?
ਬਾਹਰ ਦਾ ਮਾਹੌਲ ਥੋੜਾ ਦਿਖਾ ਨਹੀਂ ਸਕਦੇ ਕਿਉਂਕਿ ਸਬਸਕ੍ਰਾਈਬ ਕਰਦੇ ਰਹੋ।
ਲਾਈਕ ਸਬਸਕ੍ਰਾਈਬ ਕਰ ਦੋ। ਹਾਂ, ਉਹ ਧੁੱਪ ਨਿਕਲ ਗਈ ਗਾਇਸ। ਯੋ, ਧੁੱਪ ਨਿਕਲ ਚੁੱਕੀ ਆ ਸਾਰੇ ਬਾਹਰ, ਬਹੁਤ ਵਧੀਆ ਮੌਸਮ ਹੋ ਗਿਆ।
ਹਾਂ, ਕੁਛ ਨਹੀਂ ਕੱਢਣਾ ਆਪਾਂ
ਸਿਮਰ ਨੇ ਰੇਨਕੋਟ ਦਾ ਪੂਰਾ ਫਾਇਦਾ ਚੱਕ ਰਹੇ ਆ ਸਿਮਰ।
ਹੈ ਬਾ ਹੋ ਗਿਆ, ਲਗਭਗ ਥੋੜੇ ਰਹਿ ਗਿਆ।
ਇਹ
ਗੱਦੇ ਗੁੱਦੇ ਫਲੋਨੇ, ਬਾਕੀ ਵੇਖ ਲਓ ਸਮਾਨ ਜੋ ਵੀ ਕਰਨਾ ਤੁਸੀਂ ਆਪਦਾ।
ਮੀਂਹ ਹਟ ਗਿਆ ਵੈਸੇ।
ਹੂੰ ਮੀਂਹ ਹੁਣ ਹਟ ਗਿਆ,
ਮੈਨੂੰ ਇਹਦੀ ਚਾਬੀ ਨਹੀਂ ਮਿਲੀ, ਮੈਂ ਲੋਕ ਨਹੀਂ ਲਾਇਆ।
ਮੀਂਹ ਵੀ ਗਿਆ ਨਾਲੇ ਹਨਾ।
ਇਹਦੀ ਚਾਬੀ ਕਿੱਥੇ ਆ?
ਬਸ ਬੰਦ ਕਰਤੀ।
ਆ ਵੇਰੇ ਨਿਕਲ ਜੂਗੀ, ਦੱਸ ਦੇ ਬਸ ਨਿਕਲਦਾ ਇਹਦੇ ਇੱਥੇ ਜਾ।
ਆ ਚਿਕ ਮੈਂ ਸਾਰਿਆਂ ਦੀ ਹੈਲਪ ਕਰ ਰਹੀ ਹਾਂ, ਹੈ ਨਾ ਸਿਮਰ? ਮੈਂ ਹੈਲਪ ਕਰ ਰਹੀ ਹਾਂ।
ਇਹ ਪਾਣੀ ਪੈਂਦਾ ਉੱਤੇ।
ਸਿਮਰ ਸਿਮਰ ਮਾਊ ਬਣਿਆ ਹੋਇਆ, ਮਾਊ
ਕਿਵੇਂ ਦਿੱਤੀ ਆ? ਓਏ, ਆਹ ਹੁੱਕ ਕਾਹਦੇ ਵਾਸਤੇ ਆ?
ਹੈ
ਸਿਮਰ ਮਾਊ।
ਉਹ ਕਾਹਦੇ ਵਾਸਤੇ ਆ?
ਇਹ ਸਾਰੇ ਕਰ ਰਹੇ ਆ ਤੇ ਅਸੀਂ ਲਾਈਕ ਮੈਂ ਥੋੜੇ ਕੰਮ ਫਿਰ ਰਹੀ ਹਾਂ ਕਿਉਂਕਿ ਮੈਂ ਪ੍ਰਟੈਂਡ ਕਰ ਰਹੀ ਹਾਂ ਕਿ ਮੈਂ ਕੰਮ ਬਹੁਤ ਕਰ ਰਹੀ ਹਾਂ, ਬਟ ਐਕਚੁਅਲ ਚ ਕੰਮ ਹੀ ਕਰ ਰਹੇ ਆ।
ਇਹ ਵੈਸੇ ਨਾ ਮੈਂ ਤੁਹਾਨੂੰ ਦੱਸਦਾ
ਹਾਂ, ਆਹ ਕਿੱਲੀਆਂ ਨਾ ਪੂਰੀਆਂ ਹਾਰਡ ਲਾਉਣੀਆਂ ਕਿ ਨਿਕਲਣਾ ਰਾਤੀ।
ਆ
ਫਾਇਰ ਪਿਟ, ਫਾਇਰ ਪਿਟ ਚੱਕਣੀ ਅਸੀਂ।
ਉਹ ਬਹੁਤ ਜ਼ਿਆਦਾ ਭਾਰੀ ਆ। ਨਾ ਨਾ ਨਾ, ਇਹ ਚੱਕਣ ਵਾਲੀ ਨਹੀਂ।
ਨਹੀਂ ਨਹੀਂ, ਆ ਗਏ ਚਾਰ ਜਣੇ ਆਪਾਂ ਯਾਰ, ਚਾਰ ਜਣੇ ਆ, ਚੱਕੋ।
ਨਹੀਂ, ਬਹੁਤ ਭਾਰੀ ਹੈ।
ਨਹੀਂ, ਹੱਥ ਲਾਣਾ।
ਚਾਰਾਂ
ਮੈਂ ਚੱਦ ਕੇ ਲਿਆਵਾਂ ਜਿਹੜੇ ਜਿਹੜੇ ਬੰਦੇ ਵਿਹਲੇ ਬੈਠੇ ਆ ਉੱਥੇ। ਨਹੀਂ ਨਹੀਂ, ਉਹਨਾਂ ਨੇ ਕਿਹਾ ਆਪਾਂ ਨੂੰ। ਮੈਂ ਚੱਕ ਕੇ, ਹੈਲੋ, ਰੁਕੋ ਰੁਕੋ, ਮੈਂ ਬੰਦੇ ਲੈ ਕੇ ਆਉਣੀ ਆ ਵਿਹਲੇ। ਇੱਥੇ ਵਿਹਲਾ ਕਿਹੜਾ ਕਿਹੜਾ ਬੰਦਾ ਹੈ?
ਰੋਹਿਤ, ਇਹਦੇ ਚ ਲਾ, ਇਹਦੇ
ਨਹੀਂ ਤੇ ਉਹ ਹਰਮਨ ਤੇ ਨਿੱਕੀ ਕਰਦੇ ਪਿਆ।
ਵੇਲੇ
ਨਹੀਂ ਨਹੀਂ, ਫਾਇਰ ਪਿਟ ਚੱਕ ਕੇ ਲਿਆਉਣੀ ਹੈ।
ਚੱਕੋ ਫਿਰ।
ਭਾਰੀ ਬਹੁਤ ਨਾ ਸਰ ਤਾਂ ਚੱਕ ਨਹੀਂ ਹੋ ਰਹੀ, ਉਹ ਭਾਰੀ ਬਹੁਤ ਹੈ।
ਚੱਕ।
ਕੋਈ ਨਹੀਂ, you are strong. Gym ਜੁਮ ਜਾਂਦੇ ਐ, ਬੈਡਮਿੰਟਨ ਖੇਲਦੇ, ਸਵਿਮਿੰਗ ਕਰਦੇ ਐ।
No no my God, too many responsibilities.
You have got biceps, triceps.
ਆਜੋ ਗਾਇਸ, ਇੱਟਾਂ ਵੀ ਚੱਕਣੀਆਂ ਨੇ, ਆਜੋ। ਇੱਟਾਂ ਵੀ ਚੱਕਣੀਆਂ, ਇੱਟਾਂ ਵੀ, ਆਜੋ ਆਜੋ।
ਨਿੱਕੇ ਨੇ ਇਕੱਲੇ ਨੇ ਚੱਕ ਲਿਆਣੀ।
ਨਿੱਕ ਨੇ ਕੀਤੀ ਪੂਰੀ ਹਿੰਮਤ, ਨਿੱਕ ਸੜ ਕੀ ਮੈਂ ਚੱਕੂੰਗਾ, ਆਜੋ। ਨਹੀਂ ਨਹੀਂ ਯਾਰ, ਆਪਾਂ ਚਾਰ ਪੰਜ ਜਣੇ ਆ, ਆਪਣੇ ਤਾਂ ਫਾਇਰ ਪਿਟ ਨਾ ਚੱਕੀ ਆਊਗੀ, ਲਾਹਨਤ ਹੀ ਹੈ ਫਿਰ।
ਭਾਰੀ ਆ ਨਾ ਬਹੁਤ।
ਅੱਛਾ, Hi there, how are you today?
Hello. You can have the fire pit
Thank you.
if you want to move it.
Ah,
Yeah,
Very heavy.
heavy.
We don't we don't want it.
we're trying to.
Ah,
Oh, okay,
Okay, thank you.
that
yeah, thank you.
Okay, thank
Okay,
ah, thanks
you.
thank you, thank you.
for that. Thanks for
Very heavy, heavy, heavy.
ਨਹੀਂ, ਇਹ ਚੱਕ ਨਹੀਂ ਹੋਣੀ, ਇਹ ਰੜੋ ਕੇ ਲੈ ਕੇ ਜਾਣੀ।
ਉਹਨੂੰ ਕਹ ਹੈਲਪ ਵੀ ਕਰਾ ਦੇ ਚੱਕਣ।
ਨਹੀਂ, ਮੈਂ ਤਾਂ ਚੱਕ ਲੂੰ ਬਾਈ ਜੇ ਤਕੜਾ ਹੋ ਅੰਦਰੋਂ।
ਰੁੜੂਗੀ। ਚਲੋ,
ਮੈਂ ਨਹੀਂ ਤਕੜਾ ਹੋਣਾ।
ਹੈ, ਥੱਲੋਂ ਦੀ ਚੱਕ ਲੈ, ਥੱਲੋਂ ਦੀ।
ਨਹੀਂ ਨਹੀਂ, ਚਲੋ।
ਇੱਥੋਂ ਹੱਥ ਪਾਓ ਬਸ ਚੰਗੀ ਦੇਣੀ।
ਹੂੰ
ਕਰਦਾ ਫਿਰ।
ਲੈ, ਤੁਹਾਡੇ ਤਾਂ ਦੋ ਜਣਿਆਂ ਨੇ ਚੱਕ ਲੈਣੀ।
ਜੈ ਬਾਬੇ ਦੀ ਚੱਲੀਏ।
ਚੱਕ ਲੋ, ਚੱਕ ਲੋ।
ਹਰੀ ਅਪ, ਹਰੀ ਅਪ, ਹਰੀ ਅਪ। ਚਲੋ ਤੁਸੀਂ ਤੁਸੀਂ ਇੱਟਾਂ,
Hurry up guys, hurry up.
ਤੁਸੀਂ ਕੰਫਰਟੇਬਲ ਆ
ਚੱਲ ਚੱਲ, ਮੈਂ ਕੱਪੜੇ ਨਹੀਂ ਲਿਬੜਨੇ ਚਾਹੀਦੇ।
ਆਪਾਂ ਇੱਟਾਂ ਚੱਕ ਲਈਏ, ਆਪਾਂ ਇੱਟਾਂ ਵੀ ਚੱਕ ਲਈਏ।
ਯਾਰ? ਤੁਸੀਂ ਵੀ ਹੱਥ ਪਵਾ ਲਓ ਨਾਲ।
ਚਲੋ ਚੰਗੀ ਫੜੋ, ਮੈਂ ਕੈਮਰਾ ਫੜੀ ਬੈਠੀ ਹਾਂ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਹੱਥ ਨਾ ਪਾਏ, ਹੱਥ ਨਾ ਪਾਏ, ਰੱਖਣਾ ਪੈਣਾ ਨਾ।
ਰੱਖਣਾ ਪੈਣਾ।
ਆ ਚੱਕ, ਐ ਚੰਗੇ ਆਪਾਂ ਇੱਟਾਂ ਲੈ ਜਾਂਦੇ ਆ।
ਹਾਂ, ਨਹੀਂ, ਮੇਰੇ ਨਾ ਚੁੱਭਦਾ ਪਿਆ।
ਕੋਈ ਨਾ, ਬਾਅਦ ਚ ਇੱਕ ਵਾਰੀ ਫਿਰ ਝਾੜ ਲਓ ਨਾ ਇਹਨੂੰ, ਝਾੜ ਲਓ, ਇੱਥੇ ਹੀ ਝਾੜ ਦੋ।
ਨਾ ਨਾ, ਕੋਈ ਚੱਕਰ ਨਹੀਂ ਖਿਲਾਰ।
ਨਹੀਂ ਨਹੀਂ, ਇੱਥੇ ਹੀ ਝਾੜ ਦੋ, ਇੱਥੇ ਹੀ ਝਾੜ ਦੋ, ਸਾਰਾ ਇੱਥੇ ਹੀ ਝਾੜ ਦੋ ਨਾ ਖਲਾਰਨ ਨਾਲੋਂ। ਆਜੋ ਗਾਇਸ, ਦੋ ਦੋ ਚੱਕ ਲੈਂਦੇ ਆ, ਇੱਕ ਇੱਕ।
ਚਲਾਓ, ਚੱਕੋ।
ਇੱਟਾਂ ਚੱਕ ਰਹੇ ਹਾਂ ਹੁਣ ਸਾਰੇ, ਕਿਉਂਕਿ ਨੀਚੇ ਸਾਨੂੰ ਬੇਸ ਚਾਹੀਦਾ ਹੈ।
ਤੇ ਆਪਾਂ ਵੀ ਲੈ ਕੇ ਨਹੀਂ ਆਏਗੇ ਘਰੋਂ।
ਉਹ ਅੱਗ ਬਾਲਣ ਵਾਲੀ ਹੈ। ਇੱਕ ਇੱਕ ਅੱਗ ਰੱਖਾਂਗੇ ਤੇ ਇੱਕ ਤੇ ਆਪਾਂ ਫੂਡ ਕੁੱਕ ਕਰਾਂਗੇ। ਯੋ ਕੈਮਰਾਮੈਨ ਮੈਂ ਆ। ਆਇਆ ਮਨੀ, ਮਨੀ, ਕਿੰਨੀਆਂ ਇੱਟਾਂ ਚੱਕੀਆਂ?
ਹੈਲੋ, ਦੋ।
ਦੋ। ਮੈਂ ਚੱਕੀ ਇੱਕ। ਮੈਨੂੰ ਲੱਗਦਾ ਆਪਾਂ ਉੱਧਰ ਨਹੀਂ ਲਾਉਣੀ ਗੀ ਫਾਇਰ ਪਿਟ, ਇੱਧਰ ਲਾਉਣੀ ਹੈ।
ਨਹੀਂ, ਨਾ, ਇੱਥੇ ਸਹੀ ਰਹੂ, ਇੱਥੇ ਲਾਈਏ ਮੈਂ ਕਹਿੰਦਾ।
ਆ ਬਣ ਗਈ ਗੱਲ।
ਇੱਥੇ ਲਾਈਏ, ਇੱਥੇ।
ਉੱਥੇ ਲਾਣੀ ਉਹਦੇ।
ਨਹੀਂ ਨਹੀਂ, ਉਹ ਤਾਂ ਬਹੁਤ ਨੇੜੇ ਹੋ ਜੂ, ਇੱਥੇ ਕਰੋ।
ਇਹਨੂੰ ਐਂ ਪਿਆ ਰਹਿਣ ਤੋਂ, ਹਜੇ ਦੇਖਦੇ ਕਿੱਥੇ ਲਾਣੀ, ਕਿਉਂਕਿ ਕੁਰਸੀ ਲਿਆਣੀ ਪੈਣੀ ਹੈ ਨਾ।
ਲਿਆਉਣੀਆਂ ਪੈਣੀਆਂ ਹੋਰ ਇੱਟਾਂ ਹਨਾ। ਠੀਕ ਆ ਹੈ।
ਕੁਰਸੀਆਂ ਵੀ ਸਾਰੀਆਂ ਆਸੇ-ਪਾਸੇ ਹੋਣੀਆਂ ਚਾਹੀਦੀਆਂ ਨਾ ਫਾਇਰ ਪਿਟ ਦੇ। ਚਲੋ ਆਜੋ, ਦੋ ਦੋ ਇੱਟਾਂ ਹੋਰ ਚੱਕ ਲਈਏ।
ਘੜੀ ਘੜੀ ਪਾ ਦੇ ਮੇਰੇ।
ਮੈਂ ਤਾਂ ਪਹਿਲੇ ਹੀ ਦੋ ਚੱਕ ਲਈਆਂ।
ਡਰਾਈਵਰ ਦੀ ਕੋਈ ਇੱਜ਼ਤ ਹੀ ਹੈ ਨਹੀਂ। ਆਜੋ ਆਜੋ, ਚਲੋ ਆਜੋ, ਹਰੀ ਅਪ।
ਹਾਂ, ਹੈਰੀ ਪੋਟਰ। ਓਏ ਮੇਰੀ ਗੱਲ ਸੁਣੋ, ਤਨੀਆਂ ਨਾ ਮੂੰਹ ਤੇ ਨਾ ਖਾ ਲਿਓ, ਤਨੀਆਂ ਲੱਗੀਆਂ ਹੋਈਆਂ।
ਮਣੀ ਆ ਗਿਆ, ਮਿਲ ਗਿਆ ਸਮਾਨ ਹੈ।
ਲੱਭ ਗਿਆ?
ਉਹ ਸਿਮਰ ਹੋਣਾ ਨਹੀਂ, ਇਹੀ ਹੋਣਾ।
ਦੇਖੋ, ਹਾਂ ਕਰ ਦੋ ਸਾਫ਼ ਇਹਨੂੰ ਚੰਗੀ ਤਰ੍ਹਾਂ,
ਇਹ ਕਿੱਥੋਂ ਲਿਆ ਯਾਰ? ਅੰਦਰ ਗੰਦ ਨਾ ਲਿਆਇਓ।
ਖੜਮਸਤੀ ਨਾ ਕਰੋ, ਜਲਦੀ ਕਰ ਦੋ ਪਲੀਜ਼, ਨਹੀਂ ਮੀਂਹ ਪੈ ਜਾਣਾ ਫਿਰ, ਮੀਂਹ ਆ ਜਾਣਾ ਨਾ ਫਿਰ ਬਾਅਦ ਚ ਗੱਦੇ ਗੁੱਦੇ ਫੇਰ ਹੋ ਜਾਣੇ। ਇਹ ਨਹੀਂ, ਆਹ ਇਹ ਪ੍ਰਾਈਵੇਟ ਆ, ਉਹ ਪ੍ਰਾਈਵੇਟ ਆ, ਅਲੱਗ ਆ, ਤਿੰਨ ਅਲੱਗ ਅਲੱਗ ਆ।
ਮੀਂਹ ਤਾਂ ਪਈ
ਕਹਿੰਦਾ ਨਾ ਵੇਖੀ।
ਅੱਛਾ, ਐਂ ਕਰਨਾ।
ਨਹੀਂ ਨਹੀਂ, ਮਰਜ਼ੀ ਆ ਉਹ ਤਾਂ ਆਪਦੀ ਆ।
ਚਲੇ ਆਈਏ।
ਰੋਹਿਤ, ਜਿੱਪ ਉਦਾਂ ਵਾ ਮੱਛਰ ਵਾਲੀ, ਹਾਂ ਐਦਾਂ, ਤੇ ਆਹ ਲੱਗਦਾ ਉੱਤੇ ਟੌਪ ਇਹਦਾ, ਤੇ ਆਹ ਬਸ ਕੱਸ ਇੱਕ ਵਾਰੀ ਹੁਣ ਥੱਲੇ ਆ ਉੜਦਾ ਪਿਆ, ਇੱਥੇ ਲਾਉਣਾ ਪੈਣਾ ਤੈਨੂੰ ਕੁਛ।
ਬਸ ਸਹੀ ਹੈ, ਗੱਦੇ ਲਿਆਓ ਅੰਦਰ। ਸਹੀ ਹੈ।
ਇਹ ਖੜੂਗਾ ਕਿੱਦਾਂ ਏਦਾਂ?
ਖੜਨਾ ਨਹੀਂਗਾ ਇਹ, ਹੁਣ ਐਂ ਹੀ ਰਹੂਗਾ, ਇਹਨੂੰ ਥੱਲੇ ਹੀ ਰੱਖਣਾ ਪੈਣਾ।
ਬਾਹਰ ਨਿਕਲਣ ਦੋ।
ਕਿਉਂ?
ਆ ਖੋਲ ਅੰਦਰ ਜਿੱਥੇ ਤੋਂ।
ਹੈਂ
ਤਾਂ ਆਪਾਂ ਛੋਟਾ ਟੈਂਟ ਲਾ ਰਹੇ ਹਾਂ ਸਮਾਨ ਲਈ, ਵੱਡਾ ਟੈਂਟ ਲੱਗ ਚੁੱਕਾ ਸਾਡਾ ਹੈ। ਬੇਬੀ ਫਾਇਰ ਪਿਟ, ਆਪਾਂ ਫਾਇਰ ਪਿਟ ਲਾ ਲਈ ਹੋਈ ਹੈ। ਗੱਡੀ ਆਪਾਂ ਲਾਈ ਹੈ ਇੱਥੇ ਕਿਉਂਕਿ ਆਮ ਕਾਫੀ ਹਨੇਰਾ ਸੀਗਾ। ਸਾਰੇ ਗੱਡੀ ਦੀ ਲਾਈਟ ਅਸੀਂ ਲਾਈ ਹੋਈ ਹੈ ਕਿ ਚਾਨਣ ਪਵੇ, ਬਟ ਫਿਊ ਪੀਪਲ <laughs> ਖੜੇ ਹੋਏ ਨੇ ਅੱਗੇ ਹਨੇਰਾ ਕਰਕੇ। ਇੱਥੇ ਮਣੀ ਅੰਦਰ ਭਰ ਰਿਹਾ ਗੱਦੇ।
ਇੱਕ ਨਾ ਲੋਕ ਟੁੱਟਾ ਹੈ ਗੱਦੇ ਦਾ, ਹਵਾ ਨਿਕਲ ਜਾਂਦੀ।
ਦੂਜੇ ਤਾਂ ਭਰ ਮਣੀ ਫਿਰ ਸਿੰਗਲ ਸਿੰਗਲ ਵਾਲੇ ਜੋ ਵੀ ਹੈ, ਇਹਨੂੰ ਇੱਕ ਵਾਰੀ ਛੱਡ ਦੇ।
ਭਰਦਾ ਪਿਆ ਇੱਕ ਆ ਹੋ ਗਿਆ, ਹੋਰ ਵੀ
ਹਾਂ, ਗੱਦੇ ਅੱਠ ਨੇ। ਨਹੀਂ, ਹਾਂ, ਗੱਦੇ ਕਿੱਥੇ ਨੇ ਹੋਰ?
ਚੱਲ ਲਿਆਓ ਫਿਰ ਉਹਨੂੰ ਕੁਝ।
ਲਾ ਦੇ, ਕਿਤੇ ਵੀ ਲਾ ਦੇ।
ਨਿੱਕ, ਗੱਦੇ ਕਿੱਥੇ ਆ ਹੋਰ? ਉਹਨੂੰ ਲਿਆ ਕੇ ਦਓ।
ਗੱਦੇ ਉਹ ਕਿੰਨੇ ਕ ਅੰਦਰ?
ਇੱਕ ਰਹਿ ਗਿਆ ਮੇਰੇ ਕੋਲ ਬਸ।
ਇੱਕ ਰਹਿ ਗਿਆ, ਭਰ ਮੈਂ ਲਿਆਇਆ ਫਿਰ ਲੱਭ ਕੇ ਕਿਤੋਂ।
ਨਾ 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 ਨਾ, ਇਹ ਨੀਵਾਂ ਹੋਊਗਾ, ਜਸਟ ਅੰਦਰ ਵੜਨ ਵਾਲਾ ਹੁੰਦਾ ਐ ਕਰਕੇ ਝੁੱਕ ਕੇ ਵੜਨਾ।
ਦੋ ਬੰਦੇ ਵਾਲਾ ਹੁੰਦਾ ਨਿੱਕਾ ਆ।
ਯਾਰ ਇਹ ਫੂਡ ਲਈ ਆ ਨਾ ਇਹ।
ਇਹ ਫੂਡ ਲਈ ਹੈ ਨਾ, ਇਹ ਚ ਫੂਡ ਰੱਖਾਂਗੇ
ਫੂਡ
ਜਸਟ ਸਮਾਨ ਸਮੂਨ ਰੱਖਣ ਨੂੰ, ਜੇ ਰੱਖਣਾ ਤਾਂ ਲਾ।
ਸਾਰਾ।
ਫੂਡ ਦਾ ਇੰਨਾ।
ਮੈਂ ਦਿਖਾਤਾ, ਫਾਇਰ ਪਿਟ ਲਾਤੀ ਅਸੀਂ, ਕੁਰਸੀਆਂ ਲਾਤੀਆਂ।
<laughs> ਮੈਂ ਵਿਖਾਤਾ। ਠੰਡ ਲੱਗਦੀ, ਪਾ ਲਓ ਕੁਛ।
ਨਹੀਂ, ਛਤਰੀ ਦੇਖੀ ਮੇਰੀ?
ਹੈਂ, ਤੋੜਤੀ।
ਨਹੀਂ ਹੈਗਾ।
ਹਾਂ ਗਾਈਜ਼, ਆਪਣੇ ਬਣਦੇ ਪਏ ਗੱਦੇ। ਮਣੀ ਛੋਟਾ ਨਹੀਂ ਫਲਾਉਣਾ ਸੀ, ਸਿੰਗਲ
ਕੋਈ ਨਾ, ਹੁਣ ਹੈ ਹੀ ਨਹੀਂ, ਲਿਆਓ ਫਿਰ ਜਾਂ ਹੋਰ ਲਿਆਓ ਲਿਆਓ।
ਪਏ ਆ ਅੰਦਰ। ਹਾਂ,
ਆ ਇੱਕ ਚੋਂ ਨਾ ਹਵਾ ਨਿਕਲਦੀ ਹੈ,
ਆ ਲੋ,
ਆ ਵੇ ਆ ਡਬਲ ਆ ਰਿਹਾ
ਇੱਕ ਚੋਂ ਨਾ ਹਵਾ ਨਿਕਲਦੀ,
ਆ ਡਬਲ।
ਆ ਕਰ।
ਉਹ ਯਾਰ ਆ ਪਾਣੀ ਕਾ ਤੋਂ ਅੰਦਰ ਅੰਦਰ ਆਂਦਾ ਪਿਆ?
ਜਾਂ ਤਾਂ ਕੱਢ ਦੋ। ਆ ਵੇਖੇ, ਆ ਨਹੀਂ ਸਹੀ ਗਾ।
ਪਾਣੀ ਨਾ ਤੁਸੀਂ ਬੰਦ ਕਰ ਦਿਓ, ਪੈਰਾਂ ਨਾਲ ਹੀ ਆਉਂਦਾ ਪਿਆ।
ਕੋਈ ਨਾ, ਆਹ ਵੀ ਲਾ ਦਾਂਗੇ ਸਾਈਡ ਤੇ ਉੱਤੇ।
ਗਾਈਜ਼, ਆਪਣਾ ਸੈਟਅਪ ਹੋ ਗਿਆ ਲਗਭਗ ਰੈਡੀ। ਓਹੋ, ਆ ਪਹਿਲਾਂ ਤਾਂ ਲਾਈਏ ਤੇ ਆਪਾਂ ਸੈਟਅਪ ਜਿਹਾ ਵਿਖਾ ਦਿੰਦੇ ਤੁਹਾਨੂੰ ਹੁਣ ਕਿੱਦਾਂ ਦਾ ਸੈਟਅਪ ਆ। ਇਹ ਆ ਦੇਖੋ, ਆ ਲਾਤੀ ਆਪਾਂ ਅੱਗ। ਆਹਾ ਹਾ ਹਾ ਹਾ,
ਅੱਗ ਲਾਉਣ ਨੂੰ ਤਾਂ
ਅੱਗ ਬਹੁਤ ਆ, ਅੱਗ ਬੜੀ ਤਿੱਖੀ ਆ। ਤੇ ਆਪਣਾ ਟੈਂਟ ਹੋ ਗਿਆ ਰੈਡੀ, ਆਲ ਗੁੱਡ। ਗੱਡੀਆਂ ਗੁੱਡੀਆਂ ਆਪਾਂ ਇੱਕ ਵਾਰੀ ਇੱਥੇ ਲਾਈਆਂ ਵਾ, ਜਸਟ ਇਨ ਕੇਸ ਹੈ ਨਾ ਲਾਈਟ ਆਪਾਂ ਨੂੰ ਚਾਹੀਦੀ ਆ ਫਿਲਹਾਲ ਦੀ ਘੜੀ, ਪਰ ਜੇ ਬਾਰਿਸ਼ ਹੋ ਗਈ ਤਾਂ ਆਪਾਂ ਫਿਰ ਚੱਲਾਂਗੇ ਟੈਂਟ ਦੇ ਵਿੱਚ। ਹਾਲੇ ਮੌਸਮ ਤਾਂ ਹੋ ਗਿਆ ਵਾ ਠੀਕ ਆ। ਤੇ ਆਪਣੇ ਅੰਦਰੋਂ ਵੀ ਸੈਟਿੰਗ ਹੋ ਗਈ ਆ ਲਗਭਗ। ਅੰਦਰੋਂ ਮੈਂ ਵਿਖਾ ਦਿੰਦਾ ਤੁਹਾਨੂੰ, ਰੁਕੋ। ਅੰਦਰੋਂ ਨਾ ਆਪਣੇ ਗੱਦੇ ਗੁੱਦੇ ਲੱਗ ਗਏ ਆ। ਆ ਦੇਖੋ, ਇੱਕ ਦੋ ਤਿੰਨ ਗੱਦੇ ਲੱਗ ਗਏ ਆਪਣੇ, ਤਿੰਨ ਗੱਦੇ ਲੱਗ ਗਏ ਆ। ਤੇ ਲਾਈਟ ਲੂਟ ਆਪਾਂ ਤੇ ਇਹਨੂੰ ਕਰੀਏ ਬੰਦ ਇੱਕ ਵਾਰੀ। ਹੁਣ ਆਪਾਂ ਇੱਥੇ ਬੈਠਦੇ ਆ ਤੇ ਬਹਿ ਕੇ ਖਾਣ ਪੀਣਾ ਜਿਹੜਾ ਹੈਗਾ ਵਾ ਆਪਾਂ ਲਿਆਂਦਾ ਵਾ ਨਾਲ, ਉਹ ਆਪਾਂ ਕਰਦੇ ਇੰਜੋਏ। ਤੇ ਮੈਂ ਆ ਵੀ ਲਾ ਦੇਵਾਂ ਹੁਣ ਇੱਕ ਵਾਰੀ ਤਾਂ।
ਆਂਟੀ ਨੇ ਨਾ ਓਵਨ ਵੀ ਤੋੜਤਾ।
ਐ ਬਲਦੀ ਚੋਂ ਕੱਢ ਕੇ।
ਆਂਟੀ ਨੇ ਤੋੜਿਆ।
ਅੱਛਾ, ਰੱਖੋ ਫਿਰ ਇੱਥੇ।
ਆਂਟੀ ਨੇ ਹੀ ਤੋੜਿਆ ਫਿਰ,
ਹਾਂ
ਹਾਂ
ਓਵਰਹੀਟ ਹੋ ਗਿਆ ਨਾ।
ਹਾਂ
ਉਹ ਕਹਿੰਦਾ ਅਸੀਂ ਉੱਚੀ ਬਹੁਤ ਬੋਲਦੇ ਹਾਂ। ਮੈਂ ਕਹਿੰਦਾ ਤਿੰਨ ਵਜੇ ਉੱਠਣਾ ਸਵੇਰੇ। ਉਹ ਤੇ ਬਾਈ ਆ, ਉਹ ਉਹ ਗੱਡੀ ਖੜੀ ਨਾ ਚਿੱਟੀ ਤੇ।
ਉਹ ਬੋਲਦਾ ਪਿਆ।
ਉਹ ਕਹਿੰਦਾ ਹੂੰ ਉਹ ਕਹਿੰਦਾ ਘੱਟ ਹੌਲੀ ਬੋਲੋ।
ਹਾਂ, ਉਹ ਇੱਕ ਵਾਰੀ ਆਪਾਂ ਬਹਿ ਜਾਈਏ, ਸੈੱਟ ਹੋ ਜਾਂਗੇ। ਉਹ ਤਾਂ ਹੁਣ ਮੈਂ ਉਹਨੂੰ ਪਹਿਲਾਂ ਹੀ ਕਿਹਾ ਸੀ ਅਸੀਂ ਬੋਲਣਾ ਹੈਗਾ, ਮੈਂ ਬੀਬੀ ਨੂੰ ਕਿਹਾ ਸੀਗਾ।
ਹੋ ਗਿਆ ਜੋ ਮੈਂ ਬੰਦ ਕੀਤਾ ਨਾ, ਹਾਂ ਹਾਂ ਸਾਰਾ ਥੱਲੇ ਆ ਗਿਆ।
ਉਹ ਤਾਂ ਬੀਬੀ ਨੂੰ ਕਹਿਣਾ, ਮਤਲਬ ਉਹ ਬਾਈ ਕਹਿੰਦਾ ਮੈਂ ਤਿੰਨ ਵਜੇ
ਤੋੜਿਆ ਕਿ ਨਹੀਂ ਆ?
ਉਹਨੇ ਆਂਟੀ ਨੇ ਹੀ ਓਵਰਹੀਟ,
ਉੱਠਣਾ। ਉਹ ਕਹਿੰਦਾ
ਆਂਟੀ ਨੇ ਤੋੜਿਆ ਬਸ।
ਹਾਂ,
ਹੌਲੀ ਬੋਲੋ।
ਆਰਾਮ ਨਾਲ ਬੋਲੋ।
ਹਾਂ, ਐ ਨਹੀਂ ਕਹਿੰਦਾ ਕਿ ਬੋਲੋ।
ਕਿਹਨੇ ਤੋੜਿਆ? ਟੁੱਟ ਗਿਆ ਕਿ ਕੀ ਆ?
ਪਹਿਲਾਂ ਹੀ ਟੁੱਟਿਆ ਹੋਇਆ ਸੀ। ਉਹਦਾ ਸਾਰਾ ਜਿਹੜਾ ਸਾਈਡ- ਕੱਚ ਨਹੀਂ ਲੱਗਾ ਹੁੰਦਾ ਏਦਾਂ ਖੋਲਦੇ ਆ, ਉਹ ਸਾਰਾ ਖਿਲਰ ਗਿਆ।
ਹਾਂ, ਕੋਈ ਨਾ ਹੁੰਦਾ, ਕੌਣ ਹੁੰਦਾ।
ਤੁਹਾਡਾ ਨਾ ਨਾ ਲੱਗ ਜੇ।
ਹਾਂ, ਉਹ ਵੀ ਨਾ ਕਿਤੇ ਇੰਨਾ ਪੰਗਾ ਪੈ ਜਾਵੇ।
ਉਹੀ ਤਾਂ ਅਸੀਂ ਕਹਿ ਰਹੇ ਹਾਂ, ਸਾਡਾ ਨਾਮ ਨਾ ਲੱਗੇ। ਹਾਂ, ਉਹ ਲੈ ਕੇ ਗਏ, ਓਵਰਹੀਟ ਕਰਤਾ ਨਾ ਉਹਨੇ,
ਚੱਲ ਆ ਇਹਨੂੰ ਵੇਖ ਕੀ ਆ।
ਹਾਂ, ਉਹਨੇ ਕੁਝ ਬਣਾਇਆ।
ਬਹੁਤ ਗਰਮ ਸੀਗਾ ਬਹੁਤ।
ਸਾਰੇ ਨਾ ਪਾਈ, ਇੱਕ ਵਾਰੀ ਉਹਨੇ ਕ ਪਾਲਾ ਜਿੰਨੇ ਕੁ ਚਾਹੀਦੇ ਆ।
ਆ ਥੋੜੀ ਜਿਹੀ ਪਾਣੀ ਆ।
ਬਹੁਤ ਆ, ਪਾ ਦੇ ਪਾ ਦੇ ਥੋੜੇ ਜਿਹੇ ਹੋਰ, ਕੋਈ ਨਾ, ਬਸ ਬਸ ਬਸ। ਤੇ ਮੇਰੀ ਗੱਲ ਸੁਣੋ, ਹੁਣ ਜੇ ਮੀਂਹ ਪੈ ਗਿਆ ਨਾ ਆਪਦਾ ਬਈ ਸਾਰਾ ਇੱਕੋ ਦਮ ਜੇ ਪਾਛੜ ਆ ਗਈ ਆਪਦਾ ਨਾ, ਤੇ ਸਮਾਨ ਆਪਦਾ ਚੱਕ ਕੇ ਥੋੜਾ ਜਿਹਾ ਕਰਨਾ ਪੈਣਾ ਸੈਟਿੰਗ ਜੀ, ਇੱਕੋ ਦਮ ਮੀਂਹ ਆ ਗਿਆ ਤਾਂ।
ਚੱਪਲਾਂ ਪਾ ਲਓ ਨਾ ਸਾਰੇ।
ਆ
ਉਹ ਤਾਂ ਰਾਜਮਾ ਚਾਵਲ ਪਾਣ ਲੱਗੀ ਹੈ, ਉਹਨੇ ਖਾਣੀ ਨਹੀਂ ਨਾ, ਉਹਦੀ ਫਰਮਾਇਸ਼ਾਂ ਲੱਗ।
ਉਹਨੂੰ ਕਹ ਪੈਟੀ ਖਾ ਲਾ ਨਾ ਤੂੰ,
ਸਿਮਰਾ ਫੜਿਓ, ਮੈਂ ਉਹ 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 ਟੋਂਗ ਕਿੱਥੇ ਆ?
ਪੈਟੀ ਖਾ ਲਾ।
ਆਏ
ਥੋਂਗ ਹੋ ਰਿਹਾ।
ਯਾਰ ਪੈਟੀ ਤੁਸੀਂ ਗਰਮ ਕਰ ਲਿਆ ਨਾ ਮਾਈਕ੍ਰੋਵੇਵ
ਫੜਾਓ।
ਪਹਿਲਾਂ ਤਾਂ ਯਾਰ ਸਾਰੇ ਜਣੇ ਕੁਲਚੇ ਦਾ ਦੱਸਦਾ, ਕੁਲਚਾ ਵਧੀਆ ਬਣਿਆ ਸੀ?
'ਚ।
ਬਹੁਤ ਵਧੀਆ ਬਣਿਆ ਸੀ ਬੇਬੀ,
ਬਹੁਤ ਵਧੀਆ, ਪੈਟੀ ਵੀ ਬੜੀ ਵਧੀਆ।
ਵਧੀਆ।
ਵੀ ਲਵ it.
ਨਹੀਂ ਨਹੀਂ ਉਹ ਨਹੀਂ ਨਹੀਂ ਹਰੇਕ ਫੂਡ ਦੀ ਤਾਰੀਫ ਕਰਨੀ ਆ ਆਪਾਂ, ਕੁਲਚਾ ਪਹਿਲਾਂ ਆਪਾਂ ਖਾ ਰਹੇ ਹਾਂ
ਧੂੰਆਂ ਇੱਧਰ ਆ ਗਿਆ ਹੀ ਹੁਣ।
ਕਿਉਂਕਿ ਹੁਣ ਇਹ ਤਾਂ ਕੁਲਚਾ ਹੋ ਗਿਆ, ਹੁਣ ਤੂੰ ਪਨੀਰ ਟਿੱਕਾ ਬਣਾਇਆ,
ਜਾ
ਆਈ ਬਣਾ
ਪਨੀਰ ਟਿੱਕੇ ਦੀ ਤਾਰੀਫ ਵੇਖਾਂਗੇ ਨਾ। ਕੁਲਚੇ ਦੀ ਪਹਿਲਾਂ ਵੇਖ ਲਓ, ਕੁਲਚਾ ਸਹੀ ਆ?
ਇਹ ਕੀ ਹੈ? ਪੈੜੀਆਂ ਗਰਮ ਕਰਕੇ ਲਿਆਉਣੀਆਂ ਮਾਈਕ੍ਰੋਵੇਵ ਤੋਂ।
ਇਹਦੇ ਤੇ ਹੀ ਰੱਖ ਲਓ ਇਦਾਂ ਹੀ।
ਮੈਂ ਤਾਂ ਰੱਖ ਲਓ, ਉਹ ਕਿੱਥੇ ਜਾਊਗਾ ਕੌਣ ਹੋਏ ਨਰਦੀਪ,
ਨਹੀਂ ਨਹੀਂ, ਮੈਂ ਚੱਲ ਜੂੰਗੀ ਆ ਤਾਂ ਕੋਈ ਨਾ।
ਅੰਦਰ ਉਧਰ ਆਉਣਾ ਨਾ।
ਮੈਂ ਚੱਲ ਚੱਲੀ ਆ,
ਹੋਰ ਇੱਥੇ ਰੱਖ ਲਓ।
ਉੱਤੇ ਹੀ ਰੱਖ ਲਓ।
ਉਹ ਯਾਰ ਜ਼ਰੂਰਤ ਨਹੀਂ ਹੁਣੇ ਖਾਣੀ ਆ, ਦਸ ਮਿੰਟ ਰੁਕ ਕੇ ਇੱਥੇ ਗਰਮ ਹੋ
ਚਲੋ ਆ ਚਲੋ ਮੈਂ ਐਲੂਮੀਨੀਅਮ ਫੋਇਲ ਲਿਆਂਦਾ
ਹਾਂ, ਅਜੇ ਭੁੱਖ
ਜਾਣ ਦੋ।
ਦੋਨੋਂ ਚੱਲੀਏ,
ਨਹੀਂ ਯਾਰ,
ਹਾਂ
ਗਰਮ ਕਰਕੇ ਲਿਆ।
ਰੱਖ ਲਓ ਉੱਥੇ, ਰੱਖ ਲਓ ਟੇਬਲ ਤੇ, ਅਜੇ ਭੁੱਖ
ਨਰਦੀਪ
ਬੈਠੋ ਉੱਥੇ,
ਨਹੀਂ, ਅਜੇ ਭੁੱਖ ਨਹੀਂ, ਰੱਖ ਲਓ ਉੱਤੇ।
ਭਾਬੀ ਆਪਾਂ ਚੱਲਦੇ ਹਾਂ, ਉਹ ਕਹਿੰਦੀ ਮੈਂ ਨਹੀਂ ਜਾਣਾ।
ਬੈਠੋ।
ਆਪਾਂ ਚੱਲਦੇ ਆ, ਇੱਕ ਚੀਜ਼
ਯਾਰ ਦਸ ਮਿੰਟ ਬੈਠੋ, ਬਾਅਦ ਚ ਗਰਮ ਕਰਕੇ ਚੱਲ ਜਿਓ।
ਅਸੀਂ ਲਿਆ ਲੈ ਆਉਣੇ ਆ, ਲੈ ਆਉਣੇ ਗਰਮ ਕਰਕੇ ਯਾਰ।
ਆਪਾਂ ਚੱਲਦੇ, ਇੱਕ ਅੱਧੀ ਚੀਜ਼ ਹੋਰ ਤੋੜ ਕੇ ਆਨੇ।
ਹੋਰ ਤੋੜ ਕੇ ਆਨੇ।
ਆ ਚੱਲ ਪਿਆ, ਆ ਚੱਲ।
ਇਹਨਾਂ ਨੇ ਖਾਣ ਤੇ ਹੀ ਰਹਿਣਾ ਵਾ ਫਿਰ ਇਹਦਾ ਮਤਲਬ ਤਾਂ।
ਉਹ ਖਾਈ ਜਾਂਦੇ, ਖਾਈ ਜਾਂਦੇ, ਚੁੱਪ ਵੀ ਕਰ।
ਰਵੀਨਾ
ਆ ਫਰਮਾਇਸ਼ ਅਲੱਗ।
ਪੈਡੀ ਨਹੀਂ ਮੈਂ ਕਹਿ ਸਕਦਾ ਗਰੰਟੀ।
ਲੈ, ਰਵੀਨਾ ਮੈਨੂੰ ਫੜਾ,
ਨਹੀਂ, ਸਵਾਦ ਆ, ਮੈਂ ਖਾਧੀ ਸੀ।
ਹੈਂ ਖਾ ਡਿਆ
ਮੈਂ ਚੋਰੀ ਚੋਰੀ ਖਾਇਆ ਸੀਗਾ, ਭੁੱਖ ਲੱਗੀ।
ਬਾਕੀ ਸਾਰੇ ਰੱਖ ਦੇ ਪੈਟੀਆਂ, ਮੈਂ ਤੈਨੂੰ ਦੇਣੀ ਆ ਕਰਕੇ।
ਸਹੀ ਆ। ਕੁਲਚਾ ਬਹੁਤ ਘੈਂਟ ਸੀਗਾ।
ਇਹ ਇਹ ਜੇ ਪਫ ਬਣ ਵੀ
ਕੁਲਚਾ
ਕੁਲਚਾ ਹੋ ਗਿਆ
ਜਾਂਦਾ।
ਹਲਕਾ ਗਰਮ ਹੁੰਦਾ ਨਾ।
ਗਰਮ ਤਾਂ ਹੁਣ ਉੱਥੇ ਮਾਈਕ੍ਰੋਵੇਵ ਹੀ ਆ ਯਾਰ।
ਪਲੇਟ ਫੜ ਲਓ ਆਪਣੀ, ਪਲੇਟਾਂ ਕਿੱਥੇ ਆਪਣੀਆਂ?
ਆ ਨਿੱਕ ਨੇ ਤਾਂ ਬਹੁਤ ਤਾਰੀਫ ਕਰਤੀ, ਤਾਂ ਹੀ ਤਿੰਨ ਖਾ ਗਿਆ ਇਕੱਲਾ,
ਚਾਰ ਨਹੀਂ ਆ ਗਿਆ ਮੈਂ, ਦੂਜਾ ਮੇਰਾ ਇਹ।
ਤੀਜਾ ਖਾਂਦਾ ਮੈਂ। ਚੱਲ ਤੂੰ ਭਰਜਾਈ ਦੇ ਹਿੱਸੇ ਦਾ ਖਾਂਦਾ ਮੈਂ, ਕੋਈ ਚੱਕਰ ਨਹੀਂ। ਹਾਂ
ਨਹੀਂ ਨਹੀਂ, ਅਸੀਂ ਅੱਧਾ ਅੱਧਾ ਖਾ, ਅਸੀਂ ਤਾਂ ਅੱਧਾ ਅੱਧਾ ਖਾਧਾ ਸੱਚ, ਸਾਡਾ ਅੱਧਾ ਅੱਧਾ ਕਿੱਥੇ ਆ ਹੋਰ?
ਅਸੀਂ ਤਾਂ ਅੱਧਾ ਅੱਧਾ ਖਾਧਾ ਏ। ਮੈਂ ਤਾਂ ਥੋੜਾ
ਮੈਂ ਵੀ ਏਦਾਂ ਹੀ
ਕੀ ਹੋ ਗਿਆ?
ਮੇਰਾ ਯਸੂ
ਦੇ ਦੋ ਮੈਨੂੰ।
ਹਾਂ ਇੱਕ ਮਿੰਟ, ਆ ਰਵੀਨਾ ਦੀ ਹੋ ਰਹੀ ਹੈ, ਇਹ ਤੋਂ ਬਾਅਦ ਦਿੰਦੀ ਆ।
ਮੇਰਾ
ਹੂੰ
ਆ ਕੁਲਚਾ ਖਾ ਲੋ ਕਹਿੰਦੇ।
ਬੋਲने ਲੱਗੀ।
ਯੈਸ।
ਨਿੱਕ ਕੁਲਚਾ ਆਵੇ।
ਵੈ ਕਿਵੇਂ ਲੱਗ ਰਿਹਾ? ਵਧੀਆ ਲੱਗ ਰਿਹਾ ਕੈਂਪਿੰਗ ਵਾਲਾ ਸਮਾਂ
ਤੂੰ ਮੇਰਾ
ਲੈ ਮੈਂ ਤੇ ਲਾਡਲੇ ਦਿਓਰ ਨੂੰ ਦਿੰਦੀ ਆ ਬਣਾ ਕੇ।
ਯਾਰ। ਹੋਟਲ ਹੋਟਲ ਨਾਲੋਂ ਨਾ ਇਹੋ ਜਿਹੀਆਂ ਚੀਜ਼ਾਂ ਵਧੀਆ ਲੱਗਦੀਆਂ।
ਜਿਮ ਕੌਣ ਜਾਂਦਾ ਹੈ?
ਉਹ ਨਾ ਆਪਾਂ ਉਹ ਆਪਾਂ ਵੇਖ ਚੁੱਕੇ ਆ ਸਭ ਕੁਝ।
ਹੋਟਲ 'ਚ ਜਾ ਕੇ ਕੀ ਫਾਇਦਾ, ਹੋਟਲ 'ਚ ਉੱਥੇ ਬਹਿ ਜਾਓ ਜਾ ਕੇ, ਆ ਵਧੀਆ ਓਪਨ ਦੇ ਵਿੱਚ
ਕੀ ਆ ਯਾਰ,
ਇਹ ਜੋ ਹਵਾ ਹੀ ਕੱਢਣੀ ਆ।
ਇਦਾਂ।
ਅਸੀਂ ਉਹਨੂੰ ਪਹਿਲਾਂ ਹੀ ਕਿਹਾ ਸੀਗਾ,
ਓਏ ਵਧੀਆ, ਮੈਂ ਉਹਨੂੰ ਕਿਹਾ ਸੀ,
ਚਾਰ ਪੰਜ ਕੋਈ ਹੈ, ਚਾਰ ਪੰਜ ਕੋਈ
ਅਸੀਂ ਉਹਨੂੰ ਕਿਹਾ ਸੀ,
ਉਹਨੇ ਨਾ ਮੈਨੂੰ ਮੈਨੂੰ ਪਤਾ ਕੀ ਕਹਿੰਦੀ, ਮੈਨੂੰ ਕਹਿੰਦੀ
ਹੈ ਹੀ ਨਹੀਂ ਨਾਲ।
ਵਾਕਿਆ ਹੀ ਤੁਸੀਂ ਦੋਵੇਂ ਮਾੜੇ ਹੀ ਆ।
ਜੇਕਰ ਕਹਿੰਦੀ ਵੈਸੇ ਤਾਂ ਕਹਿੰਦੀ ਇਹ ਪਰਮਾਨੈਂਟ ਆ ਸਾਰੇ ਇੱਥੇ, ਕਹਿੰਦੀ ਜੇ ਕਿਸੇ ਨੇ ਤੈਨੂੰ ਤੰਗ ਕੀਤਾ ਤਾਂ ਕਹਿੰਦੀ ਮੈਨੂੰ ਦੱਸ ਦੀ
ਕਹਿੰਦੀ ਕਾਲ ਮੀ,
That's like the difference with Doritos.
ਤਾਂ ਮੈਂ ਉਹਨਾਂ ਨੂੰ ਕਹਿ ਦੂੰਗੀ।
ਕਿਉਂਕਿ
ਮੈਨੂੰ ਉਹਨੇ ਕਿਹਾ।
You are beautiful.
ਅਸੀਂ ਉਹਨੂੰ ਕਿਹਾ ਸੀ ਸੀਗਾ ਅਸੀਂ ਗਾਣੇ ਲਾਉਣੇ ਆ, ਅਸੀਂ ਚਿੱਲ ਮਾਰਨਾ।
ਦੇ ਦੋ।
ਸਵੇਰੇ ਹੁਣ ਨਹੀਂ ਕੋਈ ਦੇਖਦਾ।
ਇਹਦਾ ਹੈਲਦੀ ਹੈਲਦੀ ਫੂਡ ਸਵੇਰੇ
ਮੈਂ ਤਾਂ ਬੜਾ ਕੁਝ ਲਿਆਇਆ, ਖਾਣ ਵਾਲੇ ਬਣੋ।
ਪੀਨਟ ਬਟਰ।
ਤੜਕੇ
ਪੀਨਟ ਬਟਰ ਦਾ ਐਡਾ ਡੱਬਾ, ਰਾਈਸ ਕੇਕ, ਠੀਕ ਆ, ਦੋ ਪੈਕੇਟ ਰਾਈਸ ਕੇਕ ਦੇ, ਕਾਜੂ ਬਦਾਮ ਲਿਆਇਆ ਇੰਨੇ,
ਪਹਿਲਾਂ ਉਹ ਮਣੀ ਉੱਠ ਕੇ ਤੜਕੇ ਤੜਕੇ ਉੱਠ ਕੇ ਡਾਕਟਰ ਲਾਵਾਂਗੇ ਸਾਰੇ ਜਾਣੇ।
ਠੀਕ ਆ।
ਮੈਨੂੰ ਤੇਰੀ ਪੀਟੀ ਦੀ ਡਿਊਟੀ ਆ।
ਐ ਵਾ ਕੀਵੀ, ਕੀਵੀ, ਕੇਲੇ।
ਹਾਂ ਬਾਈ ਲੱਸੀ ਲੈ ਕੇ ਆਇਆ, ਕਹਿੰਦਾ ਰਾਤ ਨੇ ਹੈਂਗਓਵਰ ਹੋਊਗਾ।
ਨਹੀਂ ਨਹੀਂ, ਦਹੀਂ ਦਹੀਂ ਦਹੀਂ।
ਸਵਾਦ
ਅੱਦਾਂ ਹੀ
ਇਹਨੂੰ ਏਦਾਂ ਹੀ ਰਹਿਣ ਦੋ, ਇਹਦੇ ਉੱਤੇ ਕੋਲੇ ਲਾਓ, ਇਹਦੇ ਉੱਤੇ ਕੋਲੇ ਲਾਓ,
ਗਾਣਾ ਸੁਣ ਕੇ ਬੜਾ ਘੈਂਟ ਗਾਣਾ ਰੋਮੀ ਗਿੱਲ,
ਮਦਰ ਮੱਦੀ ਉਹ ਇਹ ਮਦਰ ਮੱਦੀ ਹੈ ਨਾ। ਰੋਮੀ ਗਏ ਲੋਕੀ ਹੋ ਗਏ।
ਰੋਮੀ ਗੱਲ।
ਘੈਂਟ ਗਾਣਾ ਪੂਰਾ।
ਇਹ ਉਹ ਉਹ ਲੱਕੜਾਂ ਦੇ ਉੱਤੇ ਕੋਲੇ ਲਾਓ।
ਵਾਸ਼ਰੂਮ ਤਾਂ ਕਰ ਹੀ ਆ ਗਾਣਿਆਂ ਦੀ ਵੀ।
ਤੇਰੇ ਕਰਕੇ।
ਚੇਤੇ ਕਰਕੇ ਹਾਂ ਦੀਏ ਜੱਟ ਦਾ ਰੋਏ ਨੀ।
ਐਡਾ ਸੋਹਣਾ ਗਾਣਾ ਲਾਇਆ ਮੈਂ, ਗਾਣਾ ਵੇਖੋ ਤੁਸੀਂ ਪੂਰਾ ਗਾਣਾ।
ਲੈ ਵਧੀਆ ਹੈ।
ਲਓ ਬਈ, ਚਿੰਕੀ ਦਾ ਆ ਗਿਆ ਪਨੀਰ ਟਿੱਕਾ।
ਕੀ ਖੋਲ ਖੋਲ, ਮੇਰੇ ਹੱਥ 'ਚ ਗਲਾਸ ਆ।
ਪਨੀਰ ਟਿੱਕਾ ਬਣਾਊਗੀ ਚਿੰਕੀ, ਮਤਲਬ ਬਣਾਊਗੀ ਕਿ ਲੈ ਕੇ ਆਈ ਹੈ, ਬਸ ਕਰੀਏ ਇਹਨੂੰ ਸੀਖਾਂ ਹੀ। ਹੁਣ ਆਪਣੇ ਕੋਲ ਗਲਵਜ਼ ਨਹੀਂ ਹੈਗੇ ਨਾ, ਹੱਥ ਗੰਦੇ ਹੋਏ ਨੇ। ਉੱਚਾ ਕਰ ਦੇ ਉਧਰ, ਇੱਟ ਲਾ ਦੇ।
ਗਾਇਸ, ਮੇਰੀ ਗੱਲ ਸੁਣੋ, ਤੇ ਕੋਲੇ ਤਾਂ ਰੱਖ ਲਓ।
ਨਹੀਂ ਨਹੀਂ, ਥੋੜਾ ਉੱਚਾ ਕਰ ਦੇ ਉਧਰੋਂ, ਥੋੜਾ ਉੱਚਾ
ਕੋਲੇ ਦੀ ਲੋੜ ਨਹੀਂ ਆਈ, ਬਣ ਕੇ
ਮੈਂ ਕੋਲੇ ਪਤਾ ਕਿਵੇਂ ਕਹਿ ਰਹੀ ਹਾਂ?
ਕਰ ਦੇ ਬਸ, ਉੱਥੇ ਉੱਚਾ ਕਰ ਦੇ, ਬੇਸ ਬਣਾ ਦੇ ਬਸ।
ਹੈਲੋ, ਮੇਰੀ ਗੱਲ, ਕੋਲੇ ਫੜਾਓ, ਮੈਂ ਉਹ ਉੱਥੇ ਰੱਖਦੀ ਆ ਵਿੱਚ।
ਠੀਕ ਆ, ਠੀਕ ਆ।
ਉਹ ਦੇਖ, ਉਹ ਜਿਵੇਂ ਕੋਲਾ ਇੱਕ ਉਹ ਟਿਕਿਆ ਹੋਇਆ ਨਾ, ਮੈਨੂੰ ਫੜਾਓ।
ਲੈ ਲਾ ਤਾ ਇੱਕ ਗਾਣਾ ਹੋਰ
ਚਲੋ ਪਾਓ ਅੱਗੇ।
ਹੈ
ਆ ਕੇ ਲਾਇਆ, ਤੂੰ ਵੀ ਲਾਇਆ।
ਪੀਣੇ ਵਾਲਾ ਗਾਣਾ ਸੋਹਣਾ ਇਹ ਵੀ ਗਾਣਾ
ਆਓ ਪਿਆ
ਹਾਂ
ਸੁਣਿਆ ਕਦੇ?
ਉਹ ਨੀਚੇ ਗਿਰ ਜਾਣਾ।
ਹਾਂ, ਬਹੁਤ ਸੋਹਣਾ ਗਾਣਾ।
ਲਾਈਟ ਇਨ
ਲੈ ਦੋ ਹੋਰ ਬਲਦੇ ਰਹਿਣਗੇ ਯਾਰ।
ਇੱਧਰ ਆ ਜਾਓ।
ਯਾਰ, this is not good. ਆ ਲੈ ਆਈ,
ਇਹਨਾਂ ਨੂੰ ਵੀ ਸੀਖ।
ਪਨੀਰ ਪਹਿਲਾਂ ਨਿਕਲ ਗਿਆ।
ਦੋ ਪੰਜ।
ਹਾਂ ਹਾਂ ਹਾਂ, ਇਹ ਨਿਕਲ ਗਿਆ, ਚਿਪਕ ਗਿਆ ਨਾਲ ਹੀ।
ਆਹ ਆਹ
ਕਰ ਲੋ, ਕਰ ਲੋ ਇਹ ਵੀ।
ਐਵੇਂ ਕਿਵੇਂ ਚਿਪਕ ਗਿਆ? ਐਵੇਂ ਕਿਵੇਂ ਚਿਪਕ ਗਿਆ?
ਕੱਢ ਦੇ, ਕੱਢ ਦੇ।
ਕਿਹੜਾ ਹੱਕਦਾਰ ਹੈ ਇਹਦਾ?
ਏਦਾਂ ਹੀ ਕੁੱਕ ਕਰ ਲੋ ਇਹ ਮੜਾ ਯਾਰ ਕੁਛ।
ਹੈਂ? ਉਹ ਕਿੱਥੇ ਯਾਰ ਦੂਜਾ
ਕਿਆ
ਕਪੜਾ?
ਕੱਪੜਾ ਨਹੀਂ ਹੈਗਾ ਮੇਰੇ ਕੋਲੇ।
ਕਪੜਾ ਉਹ ਚਾਹੀਦਾ ਨਾ।
ਆ ਰਿਹਾ, ਆ ਰਿਹਾ, ਆ ਰਿਹਾ।
ਕੱਪੜਾ ਸੀਗਾ ਆਪਣੇ ਕੋਲ।
ਆ ਵੇ ਇੱਧਰ ਹੀ ਹੈਗਾ, ਉਹ ਪਿਆ, ਉਹ ਪਿਆ।
ਓਏ
ਇਹਦਾ ਐਵੇਂ ਤੇ ਜਿਵੇਂ ਗੋਲ।
ਆ ਤਾਂ ਹੋ ਗਿਆ, ਕਾਲਾ ਹੋ ਗਿਆ ਇਹ। ਲਿਆਓ ਦਿਓ
ਘੁਮਾ ਦੇ ਨਾ ਥੋੜਾ ਜਿਹਾ,
ਮਸ਼ਰੂਮ ਲਿਆਓ।
ਚੰਗੀ ਤਰ੍ਹਾਂ ਕੁੱਕ ਕਰਕੇ ਨਹੀਂ ਮੈਨੂੰ ਤਾਂ ਯਾਰ, ਭਾਵੇਂ ਮੇਰਾ ਅੱਧਾ ਅੱਧਾ ਸਾੜ ਦੇ, ਕੋਈ ਚੱਕਰ ਨਹੀਂਗਾ, ਪਰ ਮੈਨੂੰ ਵਧੀਆ ਕੁੱਕ
ਵੇਟ ਕਰਨੀ ਪੈਣੀ ਥੋੜੀ ਜਿਹੀ।
ਹਾਂ, ਪਰ ਵਧੀਆ ਕੁੱਕ ਹੋਣਾ ਚਾਹੀਦਾ।
ਚਾਹੀਦਾ।
ਇਹਦੇ ਉੱਤੇ ਵੀ ਰੋਹਿਤ, ਲੂਣ, ਨਮਕ।
ਓਪਨ ਹੀ ਹੈ ਨਾ ਇਹ, ਓਪਨ ਹੀ ਹੈ, ਬਾਹਲਾ ਪੈ ਜਾਂਦਾ, ਬਹੁਤ ਬਹੁਤ ਪੈ ਜਾਂਦਾ।
ਥੋੜਾ ਪਾਈ, ਥੋੜਾ ਥੋੜਾ ਪਾਈ, ਥੋੜਾ ਥੋੜਾ ਥੋੜਾ, ਬਹੁਤ ਥੋੜਾ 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 ਬੇਬੀ, ਥੋੜਾ,
ਬਸ ਬਸ
ਯਾਰ ਸੀਖ
ਬਸ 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 ਬਸ।
ਲੈ ਲਓ, ਕਿਹਨੇ ਲੈਣਾ?
ਲਿਆ।
ਮਸ਼ਰੂਮਾਂ ਹੀ ਆ ਇਹ।
ਨਹੀਂ ਫੇਰ ਨਹੀਂ।
ਵਿੱਕੇ ਛਤਰੀਆਂ
ਹਾਂ, ਛਤਰੀਆਂ ਆਪਾਂ ਰੱਖ ਲੈਨੇ ਕਰੀ, ਜਿਹੜਾ ਸਮਾਨ ਹੈ ਕਰੀ ਅੰਦਰ ਰੱਖੋ ਇਹਨੂੰ। ਮੀਂਹ ਆਉਣ ਲੱਗ ਗਿਆ ਵਾ। ਲੋ ਗਾਇਜ਼, ਆਪਣਾ ਆਲਮੋਸਟ ਬਾਹਰ ਤਾਂ ਹੋ ਗਿਆ ਡਨ, ਕਿਉਂਕਿ ਬਾਹਰ ਬਾਹਲੀ ਜ਼ਿਆਦਾ ਠੰਡ ਹੁਣ ਹੋ ਗਈ ਹੈ ਤੇ ਮੀਂਹ ਫੇਰ ਪੈਣ ਲੱਗ ਗਿਆ। ਗਿਆਰਾਂ ਕੁ ਵੱਜ ਗਏ ਮੈਨੂੰ ਲੱਗਦਾ, ਦਸ ਕੁ ਵੱਜ ਗਏ ਨਾ, ਦਸ ਵੱਜ ਗਏ ਆ।
ਦਸ ਹੀ ਵਜੇ ਨੇ।
ਤੇ ਹੁਣ ਆਪਾਂ ਬਾਹਰ ਇੱਕ ਵਾਰੀ ਸੈਟਿੰਗ ਸ਼ੂਟਿੰਗ ਕਰਿਆ ਆ, ਅੱਧੇ ਬੰਦੇ ਆਉਂਦੇ ਪਏ ਤੇ ਪਰ ਆਹ ਆਪਾਂ ਬਹਿ ਕੇ ਖੇਡਦੇ ਥੋੜੀ ਬਹੁਤੀ ਤਾਸ਼ ਖੇਡਦੇ ਇੱਥੇ।
ਆ ਰਹੀ ਤਾਸ਼।
ਤਾਸ਼ ਆਪਾਂ ਨਾਲ ਲੈ ਕੇ ਆਏ ਆ, ਭਾਬੀ ਭੂਬੀ ਖੇਡਦੇ ਆ ਤੇ ਫਿਰ ਦੇਖਦੇ ਕੌਣ ਭਾਬੀ ਬਣਦਾ।
ਪਿੰਕਾ ਦੀਦੀ ਉਹਨਾਂ ਨੇ ਵੀਡੀਓ ਕਾਲ ਕੀਤੀ, ਉਹਨਾਂ ਨੇ ਮੈਂ ਟੈਂਟ ਦਿਖਾਇਆ, ਕਹਿੰਦੇ ਇਹ ਕਿੱਧਰ ਰਹਿਣਾ ਹੈ ਇੱਦਾਂ, ਕਿਉਂਕਿ ਇੰਡੀਆ ਨਹੀਂ ਨਾ ਇਦਾਂ ਹੁੰਦਾ।
ਇੰਡੀਆ ਨਹੀਂ ਹੁੰਦੀ ਕੈਂਪਿੰਗ ਏਡੀ,
ਨਹੀਂ ਹੁੰਦੀ ਇੰਡੀਆ, ਹੁੰਦੀ ਆ ਬਟ ਆਪਣੇ ਐਦਾਂ ਦੀ ਨਹੀਂ ਕਰਦੇ,
ਫਿਰ ਮੈਂ ਉਹਨਾਂ ਨੂੰ ਦਿਖਾਇਆ ਟੈਂਟ।
ਰਿਸਕੀ ਆ ਨਾ ਇੰਡੀਆ।
ਹਾਂ, ਮੈਂ ਪਾਪਾ ਨੂੰ ਵੀ ਮੈਂ ਪਾਪਾ ਨੂੰ ਵੀ ਦਿਖਾਇਆ, ਕਹਿੰਦੇ ਗੱਦੇ, ਫਿਰ ਮੈਂ ਕਿਹਾ ਓਏ ਹਵਾ ਵਾਲੇ ਲਾਏ ਆ ਵੀ।
ਰਿਸਕੀ ਆ। ਉਹਨਾਂ ਨੂੰ ਵਲੌਗ ਵਿਖਾ ਦਾਂਗੇ ਆਪਾਂ ਨਾ। ਸੁਣ ਲਿਆ ਚਿੰਕੀ ਦੇ ਪਾਪਾ?
ਇਹ ਵਲੌਗ ਚ ਸੀਗਾ।
ਇਹਨੇ ਵਲੋਗ 'ਚ ਪਾ
ਹਾਂ।
ਇਹਨੇ ਵਲੋਗ 'ਚ ਪਾ ਦੇਣਾ ਇਹ।
ਚਿੰਕੀ ਦੇ ਪਾਪਾ, ਇਹ ਵਲੌਗ ਤੁਹਾਡੇ ਲਈ।
ਹਾਂ ਦੇਖੋ, ਚਾਰ ਗੱਦੇ ਲਾਏ ਹੋਏ ਨੇ ਅੰਦਰ, ਡਬਲ ਵਾਲੇ, ਡਬਲ ਬੈੱਡ ਵਾਲੇ ਗੱਦੇ ਆ ਤੇ ਪੂਰਾ ਵੱਡਾ ਟੈਂਟ ਹੈ, ਅੰਦਰ ਹੀ ਸੋ ਰਹੇ ਆ।
ਹਾਂ, ਚਾਰ ਗੱਦੇ ਲਾਏ ਆਪਾਂ। ਹਾਂ, ਇਦਾਂ ਬਣਨਾ ਟੈਂਟ। ਤੇ ਗ- ਅੱਗੇ ਤੋਂ ਆਸਟ੍ਰੇਲੀਆ ਆਏ ਤੁਸੀਂ ਤੇ ਆਪਾਂ ਤੁਹਾਨੂੰ ਇਦਾਂ ਹੀ ਘੁਮਾਵਾਂਗੇ ਇੱਥੇ ਵੀ।
ਮੈਂ ਤਾਂ ਬੜੇ ਗੰਦੇ ਪੱਤੇ ਆ।
ਫੇ ਵਿੱਚ ਜੋਕਰ ਹੈ, ਤਾਸ਼ ਗਲਤ ਹੈ, ਰੱਖੋ ਤਾਸ਼ ਦੁਬਾਰਾ।
ਪੱਤੇ ਤਾਂ ਚਾਰ ਚਾਰ ਹੀ ਆਏ ਆ ਯਾਰ।
ਉਹ ਜੋਕਰ ਕੱਢ ਦੋ ਯਾਰ।
ਓ
ਹੋਰ ਹੁਣ ਕਿੰਨੇ ਕਿੰਨੇ ਆਣੇ ਆ?
ਕਿਉਂ?
ਮੈਂ ਤਾਂ ਸਹੀ ਨਹੀਂ ਬੈਠੀ ਯਾਰ, ਜੋਕਰ ਓਏ ਆ ਹੈਲੋ ਯਾਰ, ਉਹ ਪਰੋਂ ਮੈਨੂੰ ਇੱਥੇ
ਯਾਰ ਦੋ ਤਾਂ ਤਾਸ਼ ਦੇ ਵਿੱਚ ਦੋ ਤਾਂ ਜੋਕਰ ਆ ਗਏ।
ਉਹ ਪੱਤੇ ਵੱਧ ਵੀ ਸੀਗੇ ਯਾਰ, ਰੱਖੋ।
ਬਿਠਾ। ਉਹ ਜੋਕਰ ਕੱਢ ਲੋ ਯਾਰ। ਆਇਆ
ਐ ਬੈਠੋ, ਮੈਂ ਹੀ ਵੇਖ ਲਓ, ਉੱਕਾ ਬੱਕਾ ਵੇਖਣਾ।
ਇਹ ਪਹਿਲਾਂ ਜਿਹੜੇ ਮਰਜ਼ੀ ਚੱਲ,
ਪਹਿਲਾਂ ਲਓ ਯਾਰ।
ਪਹਿਲਾਂ ਜਿਹੜਾ ਮਰਜੀ ਚੱਲ ਆ ਲਓ।
ਐਂ ਹੀ ਦਾ ਚੱਲ ਪੈਣਾ ਬਸ ਵਿੱਚ।
ਯੱਕਾ ਹੁਕਮ ਦਾ ਤਾਂ ਚੱਲ ਦੋ ਭਰਾਵਾ।
ਆਵੇ
ਇੱਕ ਪੱਤਾ ਚੱਲੋ ਜਿਹਨੇ ਚੱਲਣਾ।
ਚਲੋ ਚਲੋ, ਨਦੀ ਭਾਬੀ,
ਆ karan aujla ਦਾ ਪੱਤਾ ਆ ਗਿਆ।
ਦੋ ਯਾਰ, ਉਹਨੂੰ ਟਾਰਚ ਦੋ ਯਾਰ।
ਨਰਦੀਪ ਭਾਬੀ ਨੂੰ ਚੱਲੇ ਪੱਤਾ।
ਸਾਰੇ ਪੱਤੇ ਦੇਖ ਲਈ ਉਧਰ।
ਮੈਂ ਨਹੀਂ ਚੱਲਿਆ ਜੇ ਯਾਰ, ਆਹ ਕੌਣ ਅੱਖ ਚ ਮਾਰੀ ਯਾਰ।
ਚੱਲੋ ਫਿਰ, ਕੀ ਕੀ ਉਡੀਕ ਰਹੇ ਹੋ?
ਮੈਂ ਉਹ ਕੁੱਟਣ ਵਾਸਤੇ ਲੱਗੇ ਆ।
ਲੈ ਕੇ ਆਇਆ? ਨਹੀਂ ਨਹੀਂ, ਅਦਰਕ ਵੀ ਲੈ ਕੇ ਆਇਆ, ਲਾਚੀ, ਲੌਂਗ, ਸਭ ਕੁਝ ਲੈ ਕੇ ਆਇਆ।
ਅਦਰਕ ਵੀ ਲੱਗਿਆ।
ਠੀਕ ਆ।
ਓ ਚੱਕ।
ਓ ਜੱਕ
ਪੱਤੇ ਦੇਖ ਲਏ ਤੁਹਾਡੇ ਉਹਨਾਂ ਨੇ?
ਲੈ
ਐ ਐ ਚੱਲ ਰਹੀ ਆ।
ਹਾਂ ਹਾਂ, ਤੇਰੀ ਆ।
ਹਾਂਜੀ, ਪੱਤੇ ਦੇਖ ਲਿਆ ਤੁਹਾਡੇ।
ਆ
ਮੇਰੇ
ਓ
ਓਏ ਹੌਲੀ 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 ਹੌਲੀ
ਮੇਰੇ ਵਾਲੇ ਚ ਮਰਜੀ ਉਹ ਵੀ ਅਦਰਕ ਵੀ ਪਾ ਦਿਓ ਨਾ।
ਬਾਈ ਮੋੜ ਦੋ ਯਾਰ ਪਿੱਛੋਂ ਹੀ। ਨਾ ਵੀ ਦਿਖਾ ਤੂੰ ਮੈਨੂੰ ਪਤਾ, ਮੈਂ ਕਿਹੜਾ ਦੁਕਾਨ
ਉਹ ਆਏ ਨਹੀਂ ਆ ਨਹੀਂ।
ਹੌਲੀ ਬੋਲੋ, ਹੌਲੀ।
ਪਾਗਲ ਆ, ਮੈਂ ਵਿਖਾਊਂਗਾ।
ਮੇਰੀ ਥੋੜਾ ਵਾਰੀ, ਮੇਰੀ ਵਾਰੀ, ਮੇਰੀ ਵਾਰੀ ਹੈ।
ਚੱਲੀ ਚੱਲ।
ਚੌਕੀ ਦੀ ਗੱਲ ਨਾ ਕਰੋ, ਬਾਦਸ਼ਾਹ ਦੀ ਗੱਲ ਕਰੋ।
ਐ ਹੈਗੀ ਬਣ ਲੈ ਆਵੇ
ਮੈਨੂੰ ਆ ਲੈ।
ਆ ਕੀ ਦਿੱਤਾ ਵਾ?
ਚੱਕ ਚਾਹ ਨਾਲ ਪਕੌੜੇ।
ਦੇ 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 ਦੇ।
ਬੇਬੀ ਦੀ ਤਾਂ ਚਿੜੀਆ ਹੀ ਹੈ ਸਾਰਾ।
ਦੇਖ ਲਿਆ ਉਹ,
ਸੌ ਲੱਗੇ,
ਓਏ ਇਹਦੇ ਕੋਲ ਨਾ ਕੋਈ ਨਾ, ਇਹਦੇ ਕੋਲ ਨਾ ਪਾਨ ਨਹੀਂ ਹੈਗੀ, ਮੈਂ ਹਿਸਾਬ
ਦੇਖ ਲੈ, ਦੇਖ ਲੈ ਕਾਕਾ ਤੂੰ।
ਸੌ ਲੈ।
ਲਾਇਆ।
ਆ ਚੱਕ।
ਦੇ ਦੇ ਥੋੜਾ ਦਿਲ ਜਿਹਾ।
ਦੇਖ ਮੇਰਾ ਦਿਲ ਮਾੜਾ ਜਿਹਾ।
ਆਈ ਚੱਲਣਾ ਪੈਣਾ
ਓਏ ਇਹ ਨਹੀਂ
ਅੱਛਾ ਅੱਛਾ, ਹਾਂ ਆ ਲੈ,
ਮੇਰੇ ਕੋ, ਹੈ ਹੀ ਨਹੀਂ ਪੱਤਾ,
ਚੱਲੇ ਵਿੱਚ।
ਇੱਟ ਵੀ ਨਹੀਂ ਹੈਗੀ, ਇੱਟ ਵੀ ਨਹੀਂ ਹੈਗੀ।
ਮੇਰੇ ਕੋ ਪਤਾ ਹੀ ਨਹੀਂ, ਆਈ ਚੱਲਣਾ ਪੈਣਾ ਹੁਣ।
ਹੁਣ ਸੀਮਟ ਵੀ ਪਾ ਦੇ।
ਦੇ ਦੋ ਪੱਤੇ।
ਐ ਨਹੀਂ ਦੇਣਾ ਦੂਣਾ ਹੁੰਦਾ, ਵਾਰੀ ਚੱਲ।
ਮੇ- ਮੇਰੇ ਪੱਤੇ ਫੜ ਲੂੰਗੇ, ਇਹਨੂੰ ਫਸਾ ਲੂੰਗੇ।
ਮਣੀ ਹੈਲਪ ਕਰਾਉਣੀ ਪੈਣੀ ਸਵੇਰੇ।
ਨਹੀਂ, ਏਦਾਂ ਵਿੱਚੋਂ ਇੱਕ ਫੜ ਹੀ ਨਹੀਂ ਸਕਦੇ।
ਪੱਤੇ ਦੇਣੇ, ਪੱਤੇ ਦੇਣੇ ਦੇ ਅੱਗੇ।
ਫੜ ਸਕਦੇ ਆ।
ਨਹੀਂ, ਓਦਾਂ ਦਾ ਓ ਯਾਰ ਪੱਤੇ ਦੇ ਦੋ।
ਵਾਰੀ ਚੱਲ, ਵਾਰੀ ਚਾ ਵਿਖਾ ਕੇ ਦੇਈਦਾ ਹੁੰਦਾ ਫਿਰ ਆਣ ਕੇ ਝੇੜ ਵਿਖਾ ਕੇ ਹੀ ਦੇਈਦਾ
ਨਹੀਂ ਓਏ,
ਮੈਂ ਤਾਂ ਬਚ ਗਈ।
ਹੁੰਦਾ, ਏਦਾਂ ਥੋੜਾ ਹੁੰਦਾ। ਹੈਲਪ ਚਾਹੀਦੀ ਹੈ?
ਪੱਤੇ ਦੇ ਦੋ।
ਨਹੀਂ ਨਹੀਂ, ਮੈਂ ਕਿਹਾ ਤੇ
ਨਹੀਂ ਨਹੀਂ, ਮੈਂ
ਜੇ ਮੇਰੇ ਪੱਤੇ ਫੜ ਲੂੰਗੇ ਨਾ, ਇਹਨਾਂ ਨੂੰ ਫਸਾ ਦਾਂਗੇ।
ਮੈਂ ਕਿਹਾ ਤੈਨੂੰ ਸਵੇਰੇ ਦੁੱਧ ਪਾਉਣਾ ਪੈਣਾ ਨਾਲ।
ਨਹੀਂ ਨਹੀਂ, ਆਪੇ ਇਹ ਨਹੀਂ ਆਉਂਦੀ ਇਹਨੂੰ ਚਾਹ ਬਣਾਣੀ।
ਹੈਗਾ ਹੈਗਾ।
ਦੋ ਲੌਂਗ ਵੱਧ ਪਾ ਲਈ।
ਆ
ਗਰਮ ਬੜੇ ਹੋਏ ਨੇ।
ਆ ਬਸ।
ਦੋ
ਚੰਗੀ ਤਰ੍ਹਾਂ ਨਾ ਲਾਈਕ ਓਹੋ, ਲੌਂਗ ਤਾਂ ਮੈਂ ਕੁੱਟੇ ਪਏ, ਮੈਨੂੰ ਪਤਾ ਨੀ ਲੱਗਦਾ ਦੋ ਪਾਏ ਤਿੰਨ ਪਾਏ।
ਚਾਹ ਥੋੜੀ ਕੱਢ ਕੇ ਬਣਾਈ।
ਨਿੱਕ ਦਾ ਹੁਣ ਸੋਚਿਆ ਚ ਪੈ ਗਿਆ।
ਐ ਚੰਗੀ ਤਰ੍ਹਾਂ ਤੜਕਾ ਤੜਕਾ ਲਾ ਕੇ ਚਾਹ ਨੂੰ।
ਚੌਕੀ ਆ ਉਹਦੇ ਕੋਲੇ, ਚੌਕੀ।
ਚੌਕੀ ਉਹ ਵੀ ਚੌਕੀ ਦਿੱਤੀ ਹੋਈ।
ਹਾਰ ਗਿਆ, ਹਾਰ ਗਿਆ ਨਿੱਕ।
ਜਿੱਤ ਗਏ।
ਚਲੋ ਆ ਜਾਓ ਫਿਰ, ਆ ਜਾਓ, ਆ ਜਾਓ।
ਨਿੱਕੇ ਚਾਹ ਵਧੀਆ ਬਣਾਇਆ ਸਵੇਰੇ, ਠੀਕ ਹੈ।
ਚਾਹ ਤਾਂ ਤੁਸੀਂ ਬਣਾ।
ਉਹ ਹਜੇ ਪਈਆਂ, ਇਹ ਤਾਂ ਖੇਡਣਾ।
ਨਹੀਂ ਨਹੀਂ
ਇਹ ਤਾਂ ਹੋ ਗਈ, ਇੱਕ ਹੋ ਗਈ
ਹਾਂ, ਚਾਹ
ਨਹੀਂ, ਚਾਹ ਤਾਂ ਹੋ ਗਈ ਪੱਕੀ ਨਾ,
ਚਾਹ ਹੋ ਗਈ ਸਾਡੀ ਪੱਕੀ।
ਤਾਂ ਹੋ ਗਈ ਪੱਕੀ।
ਪਾਰਟਨਰ ਇੱਕ ਕਰ ਲੈਨੇ ਜੇ ਕਰਨਾ ਤਾਂ ਹੁਣ।
ਹੁਣ ਬ੍ਰੈਡ ਬਟਰ ਆ ਗਿਆ।
ਹਾਂ, ਪਾਰਟਨਰ ਕਰਦੇ ਆ।
ਚਾਹ ਚ ਕੇਲਾ, ਮੈਂ ਨਾ ਸ਼ਰਤੀ ਇਹ ਲਾ ਲੈਣੇ, ਜਿਹੜਾ ਹਾਰਿਆ ਚਾਹ ਚ ਕੇਲਾ ਵੀ ਹੋ ਗਿਆ।
ਨਹੀਂ ਨਹੀਂ, ਚਾਹ
ਨਹੀਂ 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 ਨਹੀਂ, ਹੁਣ ਆਏ ਨਹੀਂ।
ਨਹੀਂ ਨਹੀਂ, ਚਾਹ ਤੇ ਕ੍ਰੋਸੈਂਟ ਹੋ ਗਏ ਸਾਡੇ, ਡਨ।
ਠੀਕ ਆ, ਜਿਹੜਾ ਹਾਰ ਗਿਆ ਚਾਹ ਚ ਕੇਲਾ ਵੀ ਹੋ ਗਿਆ।
ਨਹੀਂ ਨਹੀਂ, ਕੇਲਾ
ਚਲੋ ਵੀ ਚਲੋ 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 ਚਲੋ।
ਅਗਲੀ
ਕੇਲਾ ਸਾਰਾ ਖਾਣਾ।
ਰਿਕਾਰਡਿੰਗ।
ਇਹ ਅਗਲੀ ਸ਼ਰਤ ਆ, ਇਹ ਅਗਲੀ, ਇਹ ਹੋਣ ਵਾਲੀ ਅਗਲੀ ਸ਼ਰਤ ਆ।
ਇਹ ਹਿੱਲੋ ਨਾ, ਹਿੱਲੋ ਨਾ।
ਕੇ ਕੀ
ਚਾਹ ਚ ਕੇਲਾ ਪਿਓ।
ਉਹ ਚਾਹ ਤੇ ਕੇਲਾ ਤਾਂ ਹੀ ਖਾਊਗਾ।
ਚਾਹ ਤੁਸੀਂ ਦੋਵਾਂ ਨੇ ਬਣਾਉਣੀ, ਹੁਣ ਅਗਲੀ ਸ਼ਰਤ ਚਾਹ ਚ ਕੇਲਾ ਭਿਓ ਕੇ ਖਾਣਾ।
ਨਹੀਂ, ਚਾਹ ਤੇ ਕ੍ਰੋਸੈਂਟ ਹੋ ਗਏ, ਡਨ।
ਮੈਂ ਥੋੜਾ ਜਿਹਾ ਨਾ ਚਾਨਣਾ ਪਾ ਦਿੰਦਾ ਪੱਤਿਆਂ ਤੇ।
ਰੋਹਿਤ ਵੀ ਸੋਚੀ ਪੈ ਗਿਆ। ਨਹੀਂ ਪਤਾ ਹੈ ਕਿੰਨੇ ਆ?
ਪੰਜ ਪੰਜ ਪੰਜ।
ਹੈ?
ਪੰਜ ਪੱਤੇ ਆ।
ਪੰਜ ਪੱਤੇ ਪੰਜ ਕੇਲੇ।